ਆਓ ਖੰਨਿਓ ਕਰਾ ਕੇ ਮੁੱਛ ਕੁੰਡੀ ਗੋਰੀਏ, ਨੀ ਚੰਡੀਗੜ੍ਹ ਜਾਵਾਂ ਰਾਜਪੁਰੇ ਕੋਲ ਦੀ।
ਕੁਆਲਿਟੀ ਆ ਜੋ ਮੁੱਛ ਆਪਾਂ ਬੰਨ੍ਹ ਦੇਣੀ ਆ, ਮੈਂ ਨਹੀਂ, ਮੈਂ ਚੈਲੰਜ ਕਰਦਾ, ਕੋਈ ਬੰਨ੍ਹ ਨਹੀਂ ਸਕਦਾ ਉਸ ਹਿਸਾਬ ਨਾਲ।
ਹੂੰ
ਮੈਨੂੰ ਇਹ ਪਤਾ ਲੱਗਿਆ ਤੁਸੀਂ ਆਉਣਾ ਤੇ ਮੈਂ ਉਹਦੇ ਕਰਕੇ ਕਲਾਇੰਟ ਵੀ ਰੋਕਿਆ ਨਹੀਂ। ਇੱਥੇ ਕਰਾਊਡ ਇੰਨਾ ਰਹਿੰਦਾ ਕਿ ਤੁਹਾਨੂੰ ਗੱਲ ਕਰਨ ਦਾ ਟਾਈਮ ਨਹੀਂ ਰਹਿੰਦਾ ਹੈਗਾ ਮਤਲਬ।
ਹਾਂ ਬਿਲਕੁਲ ਬਿਲਕੁਲ। ਕਿੰਨੇ ਟਾਈਮ ਤੋਂ ਉਰੇ ਆ ਰਹੇ ਹੋ ਤੁਸੀਂ?
ਮੈਂ ਤਕਰੀਬਨ ਸਾਢੇ ਤਿੰਨ ਚਾਰ ਸਾਲ ਤੋਂ ਰੈਗੂਲਰ ਇੱਥੇ ਹੀ ਕੰਮ ਕਰਾਉਣਾ, ਹੋਰ ਕਿਤੇ ਵੀ ਨਹੀਂ।
ਜਾਣੀ ਬਾਈ ਕੋਲੇ ਹੀ ਕੰਮ ਕਰਾਉਂਦੇ ਹੋ।
ਬਿਲਕੁਲ।
ਦਰਸ਼ਕੋ, ਤੁਹਾਨੂੰ ਦੱਸਦਾ, ਇਹ ਬਾਈ ਦੀ ਮੈਂ ਨਾ ਦੋ ਸਾਲ ਪਹਿਲਾਂ ਇੰਟਰਵਿਊ ਕੀਤੀ ਸੀ ਅੱਜ ਤੋਂ, ਤੇ ਦੋ ਸਾਲ ਪਹਿਲਾਂ ਬਾਈ ਉਧਰਲੀ ਸਾਈਡ ਇੱਕ ਦੁਕਾਨ ਦੇ ਵਿੱਚ ਬਾਈ ਨੇ ਆਪਣਾ ਕੰਮ ਤੋਰਿਆ ਹੋਇਆ ਸੀ, ਤੇ ਅੱਜ ਦੋ ਫਲੋਰਾਂ ਦੇ ਉੱਤੇ, ਦੋ ਫਲੋਰ ਆਪਾਂ ਕਹਿੰਦੇ ਆ, ਉਸ ਬਿਲਡਿੰਗ ਦੇ ਵਿੱਚ ਬਾਈ ਦੇ ਦੋ ਫਲੋਰ ਨੇ ਜਿਹਦੇ ਉੱਤੇ ਬਾਈ ਨੇ ਸਲੂਨ ਖੋਲ੍ਹਿਆ ਹੋਇਆ ਸਿਰਫ ਦੋ ਸਾਲਾਂ ਦੇ ਵਿੱਚ। ਕਹਿ ਸਕਦੇ ਹਾਂ ਕਿ ਪੰਜਾਬ 'ਚ ਕੰਮ ਆ ਫਿਰ?
ਨਹੀਂ, ਪੰਜਾਬ 'ਚ ਕੰਮ ਹੈ, ਕਿਉਂ ਨਹੀਂ ਹੈਗਾ? ਕਿਉਂਕਿ ਜਦ ਪਹਿਲਾਂ ਮੈਨੂੰ ਆਪਣੀਆਂ ਬਾਹਰੋਂ ਸਕੂਲ ਆਉਂਦੀਆਂ ਸੀ, ਆਫਰਾਂ ਆਉਂਦੀਆਂ ਸੀ ਕਿ ਆਜੋ, ਗਏ ਨਹੀਂ, ਆਪਾਂ ਛੱਡ ਕੇ ਸਾਰਾ ਇੱਥੇ ਹੀ ਬੈਠੇ ਸੀਗੇ ਕਿ ਉਰੇ ਕੁਝ ਕਰਨਾ।
ਹੂੰ
ਮੇਨ ਗੱਲ ਹੈ ਨਾ, ਕੰਮ ਕਰਕੇ ਰਾਜੀ ਨਹੀਂ, ਪਲੈਨਿੰਗ ਚਾਹੀਦੀ ਆ ਤੁਹਾਡੀ, ਪਲੈਨਿੰਗ ਚਾਹੀਦੀ ਆ, ਥੋੜ੍ਹੀ ਜਿਹੀ ਕੁਆਲਿਟੀ ਚਾਹੀਦੀ ਆ, ਕੰਮ ਵਧੀਆ ਸਭ ਚੱਲਦਾ, ਓਕੇ ਆ, ਕੋਈ ਦਿੱਕਤ ਨਹੀਂ।
ਪਲੈਨਿੰਗ ਸਹੀ ਹੋਣੀ ਚਾਹੀਦੀ ਹੈ।
ਫਰੈਂਚਾਈਜ਼ੀਆਂ ਮੰਗਦੇ ਸੀ
ਲੈ ਯਾਰ, ਤੁਹਾਡਾ ਨਹੀਂ ਦਿਲ ਕਰਦਾ ਬਾਹਰ ਬੂਰ ਜਾਣ ਨੂੰ?
ਫੋਰਨ ਦੇ ਵਿੱਚ, ਸ਼ਾਇਦ
ਦੁਨੀਆ ਤਾਂ ਕਹਿੰਦਾ ਯਾਰ ਮੈਨੂੰ ਚਾਹੇ ਟਾਇਰ ਦੇ ਉੱਤੇ ਬਿਠਾ ਕੇ ਲੈ ਜਾਓ, ਮੈਨੂੰ ਤਾਂ ਲੈ ਜਾਓ।
ਘੁੰਮਣ ਜਾਓ, ਘੁੰਮਣ ਜਾਓ ਜੇ ਜਾਣਾ। ਮੇਰਾ ਕਹਿਣ ਦਾ ਮਤਲਬ ਹੈ ਉਰੇ ਕਿਰਤ ਕਰਕੇ ਵਧੀਆ ਰੋਟੀ ਚੱਲਦੀ ਆ ਆਪਣੀ, ਉੱਪਰ ਨੂੰ ਬਾਹਰ ਕਰਨ ਜਾਣਾ। ਮੈਂ ਆਇਲ ਖੁਦ ਬਣਾਉਣਾ, ਖੁਦ ਹੀ ਇਹਦੀ ਪੈਕਿੰਗ ਸਾਰੀ ਮੈਨੂਫੈਕਚਰਿੰਗ ਖੁਦ ਕਰਨੀ ਤੇ ਖੁਦ ਹੀ ਸੇਲ ਕਰਨਾ, ਤੇ ਕਲਾਇੰਟ ਨਾਲ ਸਿੱਧਾ ਰਾਬਤਾ ਮੇਰਾ, ਕੋਈ ਬੰਦਾ ਹੀ ਨਹੀਂ ਹੈਗਾ।
ਨੇ ਹਾਂ, ਕੋਈ ਵਿਚਾਲੇ ਬੰਦਾ ਨਹੀਂ।
ਜੇ ਕੋਈ ਵੀਰੂ ਨਹੀਂ ਆਏ ਨੇ, ਮੰਨ ਲਓ ਇਹਨਾਂ ਨੇ ਆਇਲ ਯੂਜ਼ ਕੀਤਾ ਕਲਾਇੰਟ ਨੇ, ਮੈਂ ਫੜ ਫੜ ਕੇ ਵੀਡੀਓ ਇੰਸਟਾਗ੍ਰਾਮ ਤੇ ਪਾ ਲੈਣੀ, ਆਪਣੇ ਇੰਸਟਾਗ੍ਰਾਮ ਤੇ ਜਾ ਕੇ ਰਿਵਿਊ ਚੈੱਕ ਕਰ ਸਕਦਾ। ਉਹ ਰਿਵਿਊ ਦੇ ਕੇ ਹੀ ਲੋਕੀ ਲੈ ਰਹੇ ਨੇ
ਹੂੰ
ਕਿ ਅੱਜ ਦੇ ਟਾਈਮ ਦੇ ਵਿੱਚ ਹੇਅਰ ਦੀ ਪ੍ਰੋਬਲਮ ਸਭ ਨੂੰ ਹੈ।
ਜੀ।
ਇੰਡੀਆ ਦੇ ਵਿੱਚ ਇਦਾਂ ਦਾ ਬ੍ਰਾਂਡ ਹੈ ਕਿ ਇਹਦੇ ਵਿੱਚ ਜ਼ੀਰੋ ਪੁਆਇੰਟ ਜ਼ੀਰੋ ਪਰਸੈਂਟ ਕੈਮੀਕਲ ਹੈ। ਇਹ ਜ਼ੀਰੋ ਟੈਸਟ ਕਰਵਾ ਸਕਦੇ ਹੋ, ਬਹੁਤ ਹੈ ਹੀ ਨਹੀਂ ਜੀ, ਜਮਾ ਹੀ ਨਹੀਂ ਗਾ।
ਜ਼ੀਰੋ ਪੁਆਇੰਟ ਯਾਨੀ ਜ਼ੀਰੋ ਪੁਆਇੰਟ ਜ਼ੀਰੋ ਪੁਆਇੰਟ ਇੱਕ ਵੀ ਨਹੀਂ ਹੈਗਾ, ਜਮੀ ਵੀ ਨਹੀਂ। ਜੇ ਕੋਈ ਕਹਿ ਦੇਵੇ ਕਿ ਮੈਂ ਸਾਬਤ ਕਰ ਦਿੰਦਾ, ਹਾਏ ਰੱਬਾ।
ਮੈਂ ਪੰਜ ਹਜ਼ਾਰ ਰੁਪਏ ਇਨਾਮ ਦੇਣ ਨੂੰ ਤਿਆਰ ਹਾਂ।
ਮੈਂ ਤਾਂ ਮੇਰੇ ਤਾਂ ਗੱਲ ਸਮਝ ਤੋਂ ਬਾਹਰ ਇਹ ਆ ਰਹੀ ਹੈ, ਸੱਤ ਸੌ ਸੱਤਰ ਰੁਪਏ ਦੇ ਵਿੱਚ ਅਮਨ ਨੇ ਇਹੋ ਜਿਹਾ ਕੀ ਪਾਤਾ ਕਿ ਕਿ ਜਿਹੜਾ ਵਾਲਾਂ ਨੂੰ ਗਰੋਥ ਕਰਦਾ? ਅਗਲਾ ਕਹਿੰਦਾ ਕਿ ਮੇਰੇ ਕੋਲ ਇਹ ਜੇ ਬਹੁਤ ਵੱਡੀਆਂ ਵੱਡੀਆਂ ਕੰਪਨੀਆਂ ਨੇ ਜਿਹੜੀਆਂ ਕਹਿੰਦੇ ਨੇ ਪੰਦਰਾਂ ਸੌ ਦਾ ਤੇਲ ਆ ਸਾਡਾ, ਦੋ ਹਜ਼ਾਰ ਦਾ ਤੇਲ ਆ, ਪੱਚੀ ਸੌ ਦਾ।
ਇਹਦੇ ਵਿੱਚ ਇੰਗਰੀਡੀਅੰਟਸ ਲਿਖੇ ਪਏ ਨੇ ਸਾਰੇ।
ਅਗਲੇ ਨੂੰ ਲੱਗਦਾ ਕਿ ਯਾਰ ਪੱਚੀ ਸੌ ਰੁਪਇਆ ਲੈ ਰਿਹਾ ਤਾਂ ਕੁਛ ਤਾਂ ਤੇਲ ਚ ਪਾ ਕੇ ਦੇ ਰਹੇ ਆ।
ਮੈਂ ਤੁਹਾਨੂੰ ਇਹ ਗੱਲ ਕਹੀ ਸੀ ਕਿ ਰੇਟ ਸਲੂਨ ਦੇ ਉਹਨੂੰ ਘੱਟ ਲੱਗੇ ਨੇ ਤੇ ਗਲੇ ਨਹੀਂ ਵੱਢਣੇ ਹੈਗੇ। ਮੈਂ ਗਲੇ ਨਹੀਂ ਵੱਢਣੇ, ਮੈਂ ਸਿਰਫ ਰਿਜ਼ਲਟ ਦੇਣਾ, ਕੰਮ ਕਰਨਾ ਬਸ। ਮੈਨੂੰ ਇਹ ਆ, ਦੇਖੋ ਬੰਦਾ ਵਰਤ ਕੇ ਯੂਜ਼ ਕਰਕੇ ਆਉਂਦਾ, ਨਾਲ ਸਰਵਿਸ ਲੈਂਦਾ, ਸਾਡਾ ਕਲਾਇੰਟ ਵਰਤਦਾ ਇਹਦੇ ਨਾਲ। ਹੁਣ ਮੇਰੇ ਕੋਲ ਬੰਦਾ ਆ ਜਾਂਦਾ, ਮੁਲਤਾਨੀ ਮਿੱਟੀ ਲਵਾਈ ਹੋਈ ਆ, ਮੁੱਛ ਝੜੀ ਵੀ ਆ, ਪਹਿਲੀ ਵਾਰੀ ਆਇਆ, ਕਹਿੰਦਾ ਬਈ ਅੱਜ ਇਹ ਠੀਕ ਕਰ ਦਿਓ, ਨਹੀਂ ਹੁੰਦੀ, ਨਹੀਂ ਹੋਣੀ।
ਉਹ ਨਹੀਂ ਠੀਕ ਹੁੰਦੀ।
ਇੱਕ ਵਾਰ 'ਚ ਕਿੱਥੇ ਕਰ ਦਾਂਗੇ ਬਈ? ਪਹਿਲੀ ਵਾਰ ਤਾਂ ਬੰਦੇ ਨੂੰ ਦੱਸ ਹੁੰਦਾ ਵੀ ਇੱਥੋਂ ਵਾਲ ਤੇਰੇ ਘੱਟ ਕੱਟੇ, ਇੱਥੋਂ ਵੱਧ ਕੱਟਦੇ ਗਏ ਨੇ, ਇੱਥੇ ਤੁਹਾਡੇ ਮੁਲਤਾਨੀ ਮਿੱਟੀ ਨੇ ਵਾਲ ਫੂਕ ਕੇ ਹੋਏ ਜਾਂ ਕੁਝ ਵੀ ਆ।
ਹੂੰ
ਉਹਨੂੰ ਟ੍ਰੀਟਮੈਂਟ ਕਰਨ ਨੂੰ ਮੈਨੂੰ ਦੋ ਤੋਂ ਤਿੰਨ ਮਹੀਨੇ ਲੱਗ ਜਾਂਦੇ ਨੇ। ਕਈ ਵਾਰ ਕੀ ਹੁੰਦਾ, ਬੰਦੇ ਗੁੱਸਾ ਵੀ ਕਰ ਜਾਂਦਾ ਜੀ ਅਸੀਂ ਅੰਮ੍ਰਿਤਸਰ ਤੋਂ ਆਏ ਸੀ, ਜਲੰਧਰ ਤੋਂ ਆਏ ਸੀ ਜਾਂ ਪਠਾਨਕੋਟ ਤੋਂ ਆਏ ਸੀਗੇ। ਉਹਦੇ ਵਿੱਚ ਕੀ ਚੱਕਰ ਪੈਂਦਾ, ਮੈਨੂੰ ਮਨਾ ਕਰਨ ਦਾ ਇਹ ਰੀਜ਼ਨ ਹੁੰਦਾ ਕਿ ਮੁੱਛ ਬੰਨਣ ਦੇ ਲਾਇਕ ਹੀ ਨਹੀਂ ਹੁੰਦੀ। ਉਹ ਫੇਰ ਵੀ ਬੰਦੇ ਫੇਰ ਹੀ ਬੰਦੇ ਕਹਿੰਦੇ, ਕਿਉਂਕਿ ਮੁਲਤਾਨੀ ਮਿੱਟੀ ਸਾਰੇ ਕਿਤੇ ਲੱਗਦੀ ਆ।
ਅੱਛਾ, ਬੰਨਣ ਦੇ ਲਾਇਕ ਨਹੀਂ ਹੁੰਦੀ।
ਮੁਲਤਾਨੀ ਮਿੱਟੀ ਨੂੰ ਮੈਂ ਉਰੇ ਬੰਨ ਦੂੰਗਾ, ਉਰੇ ਸੈੱਟ ਜਿਹੀ ਕਰਕੇ ਭੇਜ ਦੇਣੀਆਂ ਨੇ, ਘਰੇ ਆ ਕੇ ਖਿੰਡ ਜਾਣੀਆਂ ਨੇ।
ਹੂੰ
ਉਹ ਹੁਣ ਉਹੀ ਚੀਜ਼ ਹੁੰਦਾ ਕਿ ਬਾਈ ਪਹਿਲਾਂ ਆਇਲ ਯੂਜ਼ ਕਰ ਲਓ, ਠੀਕ ਹੈ, ਉਹ ਤੋਂ ਬਾਅਦ ਤੁਸੀਂ ਆ ਜਾਓ ਆਪਣਾ ਟ੍ਰੀਟਮੈਂਟ ਕਰਾਉਣ ਨੂੰ।
ਹੂੰ
ਹੁਣ ਕਈ ਬੰਦੇ ਕੀ ਨੇ, ਸਮੂਥਨਿੰਗ ਕਰਾਉਣ ਲੱਗ ਜਾਂਦੇ ਨੇ, ਕਰਾਉਣ ਨਹੀਂ, ਥੋੜ੍ਹਾ ਹੇਅਰ ਫਾਲ ਤਾਂ ਪਹਿਲਾਂ ਹੋ ਰਿਹਾ।
ਹਾਂ, ਉਹਦੇ ਨਾਲ ਹੋਰ ਜਾਣੀ ਹਲਕੇ ਹੋ ਜਾਂਦੇ ਨੇ ਵਾਲ।
ਇੱਕ ਬਿਮਾਰ ਬੰਦੇ ਨੂੰ ਤੁਸੀਂ ਕਹਿ ਵੀ ਭੱਜ ਕੇ ਆ ਜਾ, ਦਸ ਕਿਲੋਮੀਟਰ ਭੱਜ ਲੂ, ਰਾਹ 'ਚ ਦਸ ਵਾਰ ਗਿਰੂਗਾ ਉਹ, ਤਾਂ ਦਸ ਦਸ ਕਿਲੋਮੀਟਰ ਵੀ ਜਾਣਾ ਨਾ ਕਿਲੋਮੀਟਰ ਜਾਣਾ ਹਨਾ, ਵੀ ਉਹ ਚੀਜ਼ ਹੈ, ਪਹਿਲਾਂ ਟ੍ਰੀਟਮੈਂਟ ਜ਼ਰੂਰੀ ਹੈ।
ਹਾਂ, ਸਹੀ ਹੈ। ਹੂੰ
ਟਰੂ ਬਾਰਬਰ ਤੇ ਨਾਈਨ ਐਕਸੋ ਦੋਨੇ ਫਰਮਾਂ ਆਪਣੀਆਂ ਹੀ ਨੇ, ਦੋਨੇ ਪੇਟੈਂਟ ਨੇ, ਰਜਿਸਟਰ ਸਾਰਾ ਕੁਝ ਓਕੇ ਆ ਤੇ I S O mark ਹੈ।
ਦੋਨੇ ਆਪਣੀਆਂ ਹੀ ਨੇ, ਯਾਨੀ ਕਿਸੇ ਤਰ੍ਹਾਂ ਦਾ ਅਲਕੋਹਲ ਤੱਕ ਜਿਵੇਂ ਆਪਾਂ ਕਹਿੰਦੇ ਨੇ ਮਾੜਾ ਮੋਟਾ ਮਾਤਰਾ
ਤੇ ਪ੍ਰੂਫ ਕਰ ਦੇਵੇ ਵੀ ਇਹ ਚਲ ਕੋਲ ਹੈ ਕੁਝ ਵੀ ਹੈ। ਦੇਖੋ ਇੱਕ ਚੀਜ਼ ਦੇਖੋ ਗੁਰਸਿੱਖ, ਮੈਂ ਜੋ ਗੱਲ ਕਰਦਾ ਹੁਣ ਰਿਕਾਰਡ ਕਰਦਾ।
ਦੇਖ ਲਓ। ਤੁਸੀਂ ਇਹ ਔਨ ਰਿਕਾਰਡ ਬੋਲ ਰਹੇ ਹੋ।
ਆ ਹੁਣ ਮੁੰਡੇ ਨੇ ਨਵੇਂ ਨੇ ਆਪਣੇ ਕੋਲ, ਸਾਰੇ ਆਏ ਨੇ, ਆਪ ਦਾ ਕੰਮ ਕਰਦੇ, ਨਾਲ ਇਹਨਾਂ ਨੇ ਰੁਜ਼ਗਾਰ ਦਿੱਤਾ ਹੋਇਆ।
ਹੂੰ
ਉੱਨੀ ਜਵਾਕ ਕੰਮ ਕਰਦੇ ਮੇਰੇ ਕੋਲ ਇਸ ਟਾਈਮ, ਉੱਨੀ ਜਣੇ ਕੰਮ ਕਰਦੇ ਆ, ਲੇਡੀ ਜੈਂਟਸ ਸਾਰੇ ਡਿਪਾਰਟਮੈਂਟ ਦੇ ਵਿੱਚ।
ਉੱਨੀ।
ਇਹ ਜੈਂਟਸ ਫਲੋਰ ਆ ਇਕੱਲਾ, ਨੀਚੇ ਲੇਡੀਜ਼ ਦਾ ਫਲੋਰ ਆ।
ਹਾਂ, ਨੀਚੇ ਲੇਡੀਜ਼ ਦਾ ਫਲੋਰ ਆ।
ਇਹਨੂੰ ਮੈਂ ਪ੍ਰੋਪਰ ਸੱਤ ਮਹੀਨੇ ਲੱਗ ਗਏ ਸੀ, ਪ੍ਰੋਪਰ ਸੱਤ ਮਹੀਨੇ ਦੇ ਵਿੱਚ ਸ਼ੌਂਕ ਨਾਲ ਤਿਆਰ ਕਰਵਾਈ ਆ ਇਕੱਲੀ ਇਕੱਲੀ ਚੀਜ਼। ਨਾ ਆਹ ਚੇਅਰਾਂ ਸੀਗੀਆਂ, ਇਹ ਚਾਈਨਾ ਤੋਂ ਐਕਸਪੋਰਟ ਕਰਾਈਆਂ ਸੀ, ਉਰੇ ਮਿਲਦੀਆਂ ਨਹੀਂ ਸੀਗੀਆਂ।
ਹੂੰ
ਇਹ ਪੰਜਾਬ 'ਚ ਪਹਿਲੀ ਚੇਅਰ ਆਪਾਂ ਹੀ ਲਾਈ ਸੀ, ਹੁਣ ਤਾਂ ਹੋ ਗਈਆਂ ਹੋਣਗੀਆਂ, ਸਾਲ ਹੋ ਗਿਆ ਸਲੂਨ ਕਰੇ ਨੂੰ ਵੀ ਆਪਾਂ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਰਹਿਮਤ ਟੀਵੀ ਨਾਲ ਜੁੜੇ ਹੋ ਤੁਸੀਂ ਤੇ ਮੈਂ ਹਰਵਿੰਦਰ ਖੰਨਾ ਤੁਹਾਡਾ ਸਾਰਿਆਂ ਦਾ ਸਵਾਗਤ ਕਰਦਾ। ਕਹਿੰਦੇ ਅੱਜ ਦੇ ਜ਼ਮਾਨੇ ਦੇ ਵਿੱਚ ਹਰ ਕੋਈ ਚਾਹੁੰਦਾ ਕਿ ਮੈਂ ਸੋਹਣਾ ਦਿਖਾਂ, ਹਰ ਕੋਈ ਚਾਹੁੰਦਾ ਹੈ ਕਿ ਲੋਕ ਮੈਨੂੰ ਇੱਕ ਵਾਰ ਮੇਰੀ ਸੋਹਣੇਪਨ ਦੀ ਜਿਹੜੀ ਹੈ ਪ੍ਰਸ਼ੰਸਾ ਕਰਨ ਕਿ ਲੋ ਜੀ ਬਹੁਤ ਸੋਹਣਾ ਲੱਗ ਰਿਹਾ, ਤੇਰੇ ਤੇ ਕੱਪੜਾ ਬਹੁਤ ਫੱਬ ਰਿਹਾ, ਤੇਰੀ ਜਿਹੜੀ ਦਾੜੀ ਹੈ, ਤੇਰੇ ਜਿਹੜੇ ਵਾਲਾਂ ਦਾ ਸਟਾਈਲ ਹੈ ਉਹ ਬੜਾ ਸੋਹਣਾ ਹੈ, ਹਰ ਕੋਈ ਚਾਹੁੰਦਾ ਹੈ। ਇਸ ਵਕਤ ਮੈਂ ਖੰਨੇ ਸ਼ਹਿਰ ਦੇ ਵਿੱਚ ਹਾਂ। ਖੰਨੇ ਸ਼ਹਿਰ ਦੇ ਵਿੱਚ ਤੁਸੀਂ ਦੇਖ ਰਹੇ ਹੋ ਦਾ ਟਰੂ ਬਾਰਬਰ ਲਿਖਿਆ ਹੋਇਆ। ਬਾਈ ਦਾ ਕੰਮ ਬੜਾ ਸੋਹਣਾ ਹੈ, ਬਹੁਤ ਸੋਹਣਾ ਜਿਹੜਾ ਕੰਮ ਕਰਦਾ ਆ ਬਾਈ। ਤੇ ਬਾਈ ਦੇ ਨਾਲ ਨਾਲ ਜਿਹੜਾ ਆ ਮੁੱਛਾਂ ਦੇ ਜਿਹੜੇ ਮੁੰਡੇ ਸ਼ੌਕੀਨ ਨੇ, ਕਿਉਂਕਿ ਅੱਜ ਅੱਜ ਕੱਲ੍ਹ ਦਾ ਸਮਾਂ ਆ ਬੜਾ ਸੋਹਣਾ ਲੱਗਦਾ ਕਿ ਮੁੱਛਾਂ ਰੱਖਣ ਦੇ ਬੜੇ ਸ਼ੌਕੀਨ ਨੇ, ਤੇ ਉਹ ਬਾਈ ਵੀ ਬੜਾ ਸੋਹਣਾ ਕੰਮ ਕਰਦਾ। ਤੇ ਅੱਜ ਬਹੁਤ ਵਡਮੁੱਲੀ ਜਾਣਕਾਰੀ ਵੀ ਦਵਾਂਗੇ ਤੁਹਾਨੂੰ ਕਿ ਤੁਸੀਂ ਆਪਣੇ ਵਾਲਾਂ ਨੂੰ ਤੇ ਆਪਣੇ ਮੁੱਛ ਨੂੰ ਕਿਸ ਹਿਸਾਬ ਨਾਲ ਸੈੱਟ ਕਰ ਸਕਦੇ ਹੋ, ਕਿਵੇਂ ਰੱਖ ਸਕਦੇ ਹੋ। ਬਾਈ ਅਮਨ ਸਾਡੇ ਨਾਲ ਹੈ, ਬਾਈ ਦਾ ਸਵਾਗਤ ਕਰਦੇ ਹਾਂ। ਸਰ ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਹੈ?
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਬਹੁਤ ਵਧੀਆ ਜੀ, ਐਨ ਵਧੀਆ ਜੀ।
ਹੋਰ ਸਿਹਤ ਕਿੱਦਾਂ? ਗੱਲ ਆ ਜਾਂਦੀ ਹੈ ਇਹ ਕਿ ਹਰ ਕੋਈ ਚਾਹੁੰਦਾ ਯਾਰ ਮੈਂ ਸੋਹਣਾ ਦਿਖਾਂ, ਹਰ ਕੋਈ ਚਾਹੁੰਦਾ ਹੈ ਕਿ ਯਾਰ ਮੇਰੀ ਰੂਪ ਦੀ ਜਿਹੜੀ ਜਿਹੜੀ ਪ੍ਰਸ਼ੰਸਾ ਕਰਨ ਲੋਕੀ, ਦੇਖਣ ਕਿ ਯਾਰ ਬੜਾ ਸੋਹਣਾ ਲੱਗ ਰਿਹਾ। ਕੀ ਕਿੱਥੋਂ ਕਿੱਥੋਂ ਆ ਜਾਂਦੇ ਨੇ ਫਿਰ ਉਹ ਠੀਕ ਹੋ ਕਰਵਾਉਣ ਵਾਸਤੇ ਆਪਣੇ ਆਪ ਨੂੰ ਸੋਹਣਾ?
ਸਾਰਾ ਮੋਸਟਲੀ ਜਿਵੇਂ ਪਹਿਲੀ ਇੰਟਰਵਿਊ ਦੇ ਵਿੱਚ ਆਪਾਂ ਦੱਸਿਆ ਸੀ, ਮੋਸਟਲੀ ਸਾਰਾ ਇੰਡੀਆ ਹੀ ਆਉਂਦਾ, ਕਿਤੋਂ ਬੰਦਾ ਇੱਦਾਂ ਹੈ ਨਹੀਂ ਵੀ ਨਾ ਰਿਹਾ ਹੋਵੇ ਕਿਤੋਂ।
ਲੈ ਹੂੰ
ਤੇ ਵੀ ਆਪਾਂ ਵੀਡੀਓ ਬਣਾਈ ਸੀ ਵੈਸੇ ਪਿਛਲੀ ਦੋ ਕੁ ਸਾਲ ਹੋ ਗਏ, ਦੋ ਸਾਲ ਪਹਿਲਾਂ, ਤੇ ਉਦੋਂ ਆਪਾਂ ਕਿੱਦਾਂ ਸ਼ੁਰੂ ਕੀਤਾ ਸਟਾਰਟਅਪ ਸੀਗਾ ਆਪਣਾ ਜਿੱਦਾਂ ਨਾ, ਤੇ ਅੱਜ ਦੇਖੋ ਤੇ ਇਹ ਤਰੱਕੀ ਉਹ ਕਹਿ ਸਕਦੇ ਹਾਂ।
ਹੂੰ ਦੋ ਸਾਲ ਪਹਿਲਾਂ ਆਪਾਂ ਇੱਕ ਵੀਡੀਓ ਕੀਤੀ ਸੀ। ਹਾਂ ਮੈਂ ਬਿਲਕੁਲ ਇਸ ਗੱਲ ਤੇ ਵੀ ਮੈਂ ਆਉਂਗਾ, ਕਿਉਂਕਿ ਗੱਲ ਇਹ ਆ ਜਾਂਦੀ ਹੈ ਕਿ ਆਪਾਂ ਕਹਿ ਦਿੰਦੇ ਹਾਂ ਕਿ ਪੰਜਾਬ ਦੇ ਵਿੱਚ ਕੰਮ ਨਹੀਂ, ਆਪਾਂ ਕਹਿ ਦਿੰਦੇ ਹਾਂ ਕਿ ਇੰਡੀਆ ਦੇ ਵਿੱਚ ਬਹੁਤ ਘੱਟ ਕੰਮ ਹੈ।
ਹਾਂਜੀ,
ਇਹ ਬਾਈ ਬੰਦਾ ਆ ਅਮਨ, ਇਹਦੀ ਤੁਸੀਂ ਵੀਡੀਓ ਜਿਹੜੀ ਪੁਰਾਣੀ ਕੀਤੀ ਸੀ, ਉਹਦੇ ਜਿਹੜੇ ਸ਼ਾਰਟਸ ਨੇ ਉਹ ਵੀ ਨਾਲ ਨਾਲ ਚੱਲ ਰਹੇ ਨੇ। ਤੇ ਇਸ ਵਕਤ ਜਿਸ ਸਲੂਨ ਦੇ ਵਿੱਚ ਖੜਾ, ਮੈਂ ਕਹਿੰਦਾ ਇਹ ਪੂਰੇ ਸ਼ਹਿਰ ਦਾ ਸਭ ਤੋਂ ਵੱਡਾ ਸਲੂਨ ਆ, ਪ੍ਰੋਪਰ ਸਲੂਨ ਆ।
ਸਭ ਤੋਂ ਵੱਡਾ ਸਲੂਨ ਆ, ਲਗਜ਼ਰੀ ਪ੍ਰੋਪਰ ਵਧੀਆ ਸਲੂਨ ਆ ਜੀ, ਬਹੁਤ ਵਧੀਆ।
ਕੋਈ ਐਂ ਤਾਂ ਨਹੀਂ ਹੈਗਾ ਕਿ ਕੋਈ ਬਰਾਬਰ ਖੜਾ। ਯਾਰ ਮੇਰੇ ਨਾ ਇੱਕ ਦਿਮਾਗ 'ਚ ਗੱਲ ਆਉਂਦੀ ਆ, ਮੈਂ ਉਹ ਜ਼ਰੂਰ ਪੁੱਛੂੰਗਾ। ਅਗਲਾ ਕਹਿੰਦਾ ਯਾਰ ਇੰਨਾ ਪੈਸਾ ਲਾਤਾ, ਐਡਾ ਵੱਡਾ ਸਲੂਨ ਆ, ਮਹਿੰਗਾ ਵੀ ਬਹੁਤ ਹੋਊਗਾ।
ਹਾਂਜੀ, ਮਹਿੰਗਾ ਤਾਂ ਕੁਝ ਵੀ ਨਹੀਂ, ਨਾਰਮਲ ਰੇਟ ਨੇ।
ਹੈਗਾ
ਇੱਕ ਸੌ ਪੰਜਾਹ ਹੇਅਰ ਕੱਟ ਦਾ ਰੇਟ ਆ ਤੇ ਸੌ ਕੁ ਰੁਪਈਆ ਬੀਅਰਡ ਕੱਟ ਦਾ, ਕੈਂਚੀ ਨਾਲ ਜਿੱਦਾਂ ਆਪਾਂ ਕੱਟਦੇ ਹਾਂ, ਨਾਰਮਲ ਰੇਟ ਨੇ, ਸਿੰਪਲ ਜਦੋਂ ਚੱਲਦਾ ਸੀ।
ਇਹ ਇੰਨੇ ਘੱਟ ਰੇਟ ਕਿਉਂ?
ਗਲੇ ਥੋੜ੍ਹੀ ਵੱਢਣੇ ਉਹੀ ਲੋਕਾਂ ਦੇ, ਨਾਰਮਲੀ ਰੱਖਣਾ। ਸ਼ੌਂਕ ਨੂੰ ਕੰਮ ਕਰੋ ਤਾਂ ਘੱਟ ਪੈਸੇ 'ਚ ਵੀ ਗੁਜ਼ਾਰਾ ਹੋ ਜਾਂਦਾ, ਜੇ ਸ਼ੌਂਕ ਨੂੰ ਕੰਮ ਕਰੋਗੇ।
ਹੂੰ ਜੇ ਸ਼ੌਕ ਨੂੰ ਕੰਮ ਕਰੋ।
ਜੇ ਜਿਵੇਂ ਪਹਿਲਾਂ ਆਪਣੇ ਲੋਕੀ ਇੱਕ ਰੇਟ ਇੱਕ ਕੁਆਲਿਟੀ ਕਰਕੇ ਹੀ ਆਉਂਦੇ ਨੇ, ਆਪਣੇ ਕੋਲ ਹੋਰ ਹੈ ਕੀ, ਹੋਰ ਆਪਾਂ ਕੀ ਨਵੇਕਲਾ ਦੇਣਾ? ਕੁਆਲਿਟੀ ਆ ਜੋ ਮੁੱਛ ਆਪਾਂ ਬੰਨ੍ਹ ਦੇਣੀ ਆ।
ਹੂੰ
ਮੈਂ ਨਹੀਂ, ਮੈਂ ਚੈਲੰਜ ਕਰਦਾ, ਕੋਈ ਬੰਨ੍ਹ ਨਹੀਂ ਸਕਦਾ ਉਸ ਹਿਸਾਬ ਨਾਲ। ਮੁਲਤਾਨੀ ਮਿੱਟੀ ਨਹੀਂ ਲਾਉਣੀ, ਜਿੱਦਾਂ ਪਿਛਲੀ ਵੀਡੀਓ 'ਚ ਵੀ ਦੱਸਿਆ ਸੀ ਵੀ ਵਲੋਸਿਟੀ ਥਿਊਰੀ ਦੱਸੀ, ਹਰ ਇੱਕ ਚੀਜ਼ ਦੱਸੀ ਤੁਹਾਨੂੰ ਉਸ ਟਾਈਮ ਵੀ।
ਹੂੰ
ਮਿੱਟੀ ਨਹੀਂ ਯੂਜ਼ ਕਰਦੇ, ਕਰੀਮ ਨਹੀਂ ਯੂਜ਼ ਕਰਦੇ, ਜੋ ਨੈਚੁਰਲ ਪ੍ਰੋਸੈਸ ਆ ਉਹਦੇ ਨਾਲ ਚੱਲਦਾ ਸਾਰਾ ਹੀ ਆਪਣਾ, ਹੈ ਨਾ। ਤੇ ਜਿੱਦਾਂ ਮੈਨੂੰ ਇਹ ਪਤਾ ਲੱਗਿਆ ਤੁਸੀਂ ਆਉਣਾ ਤੇ ਮੈਂ ਉਹਦੇ ਕਰਕੇ ਕਲਾਇੰਟ ਵੀ ਰੋਕਿਆ ਨਹੀਂ, ਇੱਥੇ ਕਰਾਊਡ ਇੰਨਾ ਰਹਿੰਦਾ ਕਿ ਤੁਹਾਨੂੰ ਗੱਲ ਕਰਨ ਦਾ ਟਾਈਮ ਨਹੀਂ ਰਹਿੰਦਾ ਹੈਗਾ।
ਹਾਂ ਬਿਲਕੁਲ ਬਿਲਕੁਲ, ਆਪਾਂ ਜਾਣਦੇ ਹਾਂ ਕਿ ਬਹੁਤ ਕਰਾਊਡ ਰਹਿੰਦਾ ਆ।
ਮਤਲਬ
ਬਾਈ ਮੈਨੂੰ ਹੀ ਹੁਣ ਮੁੱਛਾਂ ਦੀ ਗੱਲ ਕੀਤੀ ਆ ਤੁਸੀਂ ਕਿ ਮੁੱਛ ਪੂਰਾ ਚੈਲੰਜ ਕਰਦੇ ਹੋ ਕਿ ਕੋਈ ਨਹੀਂ ਬੰਨ ਸਕਦਾ। ਆਜੋ ਆਹ ਬਾਈ ਹੁਣ ਬੈਠਾ ਆ, ਇਹ ਬਾਈ ਦੀ ਆਪਾਂ ਗੱਲ ਕਰ ਲੈਂਦੇ ਹਾਂ। ਲਓ ਮੈਂ ਇੱਧਰ ਬਹਿ ਜਾਣਾ। ਇਹ ਬਾਈ ਹੁਣ ਜਿਵੇਂ ਮੁੱਛਾਂ ਮੈਂ ਦੇਖ ਪਾ ਰਿਹਾ ਬਾਈ, ਕੀ ਨਾਮ ਆ ਵੀਰੇ ਤੁਹਾਡਾ?
ਮੇਰਾ ਨਾਮ ਬਲਜੀਤ ਹੈ ਜੀ।
ਬਲਜੀਤ ਸਿੰਘ।
ਬਲਜੀਤ।
ਕਿੰਨੇ ਟਾਈਮ ਤੋਂ ਉਰੇ ਆ ਰਹੇ ਹੋ ਤੁਸੀਂ?
ਮੈਂ ਤਕਰੀਬਨ ਸਾਢੇ ਤਿੰਨ ਚਾਰ ਸਾਲ ਤੋਂ ਰੈਗੂਲਰ ਇੱਥੇ ਹੀ ਕੰਮ ਕਰਾਉਣਾ, ਹੋਰ ਕਿਤੇ ਵੀ ਨਹੀਂ।
ਜਾਣੀ ਬਾਈ ਕੋਲੇ ਹੀ ਕੰਮ ਕਰਾਉਂਦੇ ਹੋ।
ਬਿਲਕੁਲ।
ਤੇ ਬਾਈ ਹੁਣ ਜਿਵੇਂ ਆਪਾਂ ਇਹ ਇਹਦਾ ਕੰਮ ਕਰ ਰਹੇ ਹਾਂ ਬਾਈ, ਮੁੱਛਾਂ ਦਾ ਥੋੜੀਆਂ ਥੋੜੀਆਂ ਮੈਨੂੰ ਲੱਗਦਾ ਕਿ ਘੱਟ ਨੇ ਵੱਧ ਨੇ, ਇਹ ਚੀਜ਼ਾਂ ਦਾ ਫਿਰ ਕਿਵੇਂ ਆਪਾਂ ਕਰਦੇ ਹਾਂ?
ਇਹਨਾਂ ਨੇ ਜੇ ਹੁਣ ਜਿਵੇਂ ਇਹਨਾਂ ਦਾ ਮਨ ਕਰਦਾ ਕਿ ਵਧਾਉਣੀਆਂ ਨੇ, ਆਪਾਂ ਵਧਾ ਦਾਂਗੇ, ਕੋਈ ਚੱਕਰ ਨਹੀਂ ਆ।
ਹਾਂ
ਪਹਿਲਾਂ ਮੁੱਛ ਪਹਿਲਾਂ ਬਣਾਈ ਸੀਗੀ, ਪਹਿਲਾਂ ਮੈਂ ਮੁੱਛ ਰੱਖੀ ਸੀਗੀ।
ਹਾਂ
then ਫਿਰ ਉਸ ਤੋਂ ਬਾਅਦ ਮੇਰਾ ਪ੍ਰੋਫੈਸ਼ਨ ਇਹੋ ਜਿਹਾ ਹੈ, ਮੇਰਾ ਟਰੈਵਲ ਏਜੰਸੀ ਦਾ ਕੰਮ ਹੈ, ਸਕਾਈ ਟਰੈਵਲ ਪੁਆਇੰਟ ਖੰਨੇ 'ਚ, ਜੀ ਟੀ ਵੀ 'ਚ।
ਹਾਂ ਹੂੰ
then ਫਿਰ ਮੈਨੂੰ ਉਹ ਜਿਹੇ ਆਪਣੇ ਪ੍ਰੋਫੈਸ਼ਨ ਦੇ ਹਿਸਾਬ ਦੇ ਨਾਲ ਆਪਣੇ ਆਪ ਨੂੰ ਮੋਡੀਫਾਈ ਕਰਨਾ ਪਿਆ। Then ਇਹਨਾਂ ਨੇ ਮੈਨੂੰ ਸੁਜੈਸਟ ਕੀਤਾ ਵੀ ਐਵੇਂ ਕਰਨਾ, ਐਵੇਂ ਕਰਨਾ। Then ਉਸ ਦੇ ਹਿਸਾਬ ਦੇ ਨਾਲ ਆਪਾਂ ਸਾਰੀਆਂ ਚੀਜ਼ਾਂ ਨੂੰ ਮੈਨੇਜ ਕਰਦੇ ਹਾਂ, ਆਪਣੇ ਪ੍ਰੋਫੈਸ਼ਨ ਨੂੰ ਦੇਖ ਕੇ ਵੀ, ਜੋ ਦਿਨਚਰਿਆ ਹੈਗੀ ਆ ਆਪਣੀ, ਵੀ ਕਿਹੋ ਜਿਹੇ ਲੋਕਾਂ ਨਾਲ ਡੀਲ ਕਰਨਾ ਆਪਾਂ ਨੇ, ਉਹ ਜਿਹੇ ਹਿਸਾਬ ਨਾਲ ਆਪਣੀ ਆਊਟਲੁੱਕ ਤਿਆਰ ਕਰਨੀ ਪੈਂਦੀ ਹੈ।
ਹੂੰ ਬਿਲਕੁਲ ਬਾਈ, ਅੱਜ ਦੇ ਟਾਈਮ ਦੇ ਵਿੱਚ ਇਹ ਗੱਲ ਵੀ ਆ ਜਾਂਦੀ ਹੈ, ਹੁਣ ਜਿਵੇਂ ਨਵੇਂ ਮੁੰਡੇ ਨੇ ਜਿਹੜੇ ਵੇਖ ਰਹੇ ਹੋਣਗੇ, ਉਹਨਾਂ ਦਾ ਕੀ ਹੁੰਦਾ ਹੈ ਕਿ ਆਹ ਚੀਜ਼ ਜੁੜਦੀ ਨਹੀਂ ਹੈਗੀ ਉਰੇ, ਉਹਨਾਂ ਨੂੰ ਲੱਗਣ ਲੱਗ ਜਾਂਦਾ ਕਿ ਫਰਕ ਆ, ਸਾਡੀ ਆਹ ਚੀਜ਼ ਜੁੜ ਨਹੀਂ ਰਹੀ ਹੈਗੀ।
ਮੇਨ ਨਾ ਆਪਣਾ ਇੱਕ ਨਾਲ ਆਇਲ ਕੰਪਨੀ ਵੀ ਆਪਣੀ, ਜਿੱਦਾਂ ਆਪਾਂ ਪਹਿਲਾਂ ਵੀਡੀਓ 'ਚ ਆਇਲ ਦਿਖਾਇਆ ਸੀ ਨਾ ਕਿ ਆਪਾਂ ਆਇਲ ਇੱਕ ਸ਼ੀਸ਼ੀ ਦਿਖਾਈ ਸੀ ਮਤਲਬ ਛੋਟੀ ਜਿਹੀ, ਉਹਦੇ ਵਿੱਚ ਉਹ ਤੋਂ ਬਾਅਦ ਇਨਕੁਆਇਰੀ ਇੰਨੀ ਕੁ ਆਈ ਆਇਲ ਦੀ ਤੇ ਆਇਲ ਪੂਰਾ ਨਹੀਂ ਸੀ ਹੋ ਰਿਹਾ ਸਾਡਾ।
ਹਾਂ ਹਾਂ ਹਾਂ
ਅੱਜ ਤੱਕ ਪ੍ਰਮੋਸ਼ਨ ਨਹੀਂ ਕਰਵਾਈ, ਪੇਡ ਪ੍ਰਮੋਸ਼ਨ ਕੁਛ ਨਹੀਂ ਕਰਵਾਈ। ਜਿੱਦਾਂ ਨਾਰਮਲੀ ਜਿੱਦਾਂ ਤੁਸੀਂ ਇੰਟਰਵਿਊ ਕਰਨਾਗੇ ਇੱਦਾਂ ਇੰਟਰਵਿਊ।
ਮੈਂ ਵੀ ਅੱਜ ਤਾਂ ਆਇਆ ਕਿਉਂਕਿ ਇਹ ਬਾਈ ਨੂੰ ਮੈਂ ਵੀਰੇ ਦਰਸ਼ਕੋ ਤੁਹਾਨੂੰ ਦੱਸਦਾ, ਇਹ ਬਾਈ ਦੀ ਮੈਂ ਨਾ ਦੋ ਸਾਲ ਪਹਿਲਾਂ ਇੰਟਰਵਿਊ ਕੀਤੀ ਸੀ ਅੱਜ ਤੋਂ, ਤੇ ਦੋ ਸਾਲ ਪਹਿਲਾਂ ਬਾਈ ਉਧਰਲੀ ਸਾਈਡ ਇੱਕ ਦੁਕਾਨ ਦੇ ਵਿੱਚ ਬਾਈ ਨੇ ਆਪਣਾ ਕੰਮ ਤੋਰਿਆ ਹੋਇਆ ਸੀ ਤੇ ਅੱਜ ਦੋ ਫਲੋਰਾਂ ਦੇ ਉੱਤੇ, ਦੋ ਫਲੋਰ ਆਪਾਂ ਕਹਿੰਦੇ ਆ, ਉਸ ਬਿਲਡਿੰਗ ਦੇ ਵਿੱਚ ਬਾਈ ਦੇ ਦੋ ਫਲੋਰ ਨੇ ਜਿਹਦੇ ਉੱਤੇ ਬਾਈ ਨੇ ਸਲੂਨ ਖੋਲ੍ਹਿਆ ਹੋਇਆ ਸਿਰਫ ਦੋ ਸਾਲਾਂ ਦੇ ਵਿੱਚ। ਬਾਈ ਇਹ ਇਹ ਗੱਲ ਆਪਾਂ ਕਹਿ ਸਕਦੇ ਹਾਂ ਕਿ ਪੰਜਾਬ 'ਚ ਕੰਮ ਆ ਫਿਰ?
ਨਹੀਂ, ਪੰਜਾਬ 'ਚ ਕੰਮ ਹੈ, ਕਿਉਂ ਨਹੀਂ ਹੈਗਾ? ਕਿਉਂਕਿ ਜਦ ਪਹਿਲਾਂ ਮੈਨੂੰ ਆਪਣੀਆਂ ਬਾਹਰੋਂ ਸਕੂਲ ਆਉਂਦੀਆਂ ਸੀ, ਆਫਰ ਆਉਂਦੀਆਂ ਸੀ ਕਿ ਆ ਜਾਓ, ਗਏ ਨਹੀਂ, ਆਪਾਂ ਛੱਡ ਕੇ ਸਾਰਾ ਇੱਥੇ ਹੀ ਬੈਠੇ ਸੀਗੇ ਕਿ ਉਰੇ ਕੁਛ ਕਰਨਾ।
ਹੂੰ
ਮੇਨ ਗੱਲ ਹੈ ਨਾ, ਕੰਮ ਕਰਕੇ ਰਾਜੀ ਨਹੀਂ, ਪਲੈਨਿੰਗ ਚਾਹੀਦੀ ਆ ਤੁਹਾਡੀ, ਪਲੈਨਿੰਗ ਚਾਹੀਦੀ ਆ, ਥੋੜ੍ਹੀ ਜਿਹੀ ਕੁਆਲਿਟੀ ਚਾਹੀਦੀ ਆ, ਕੰਮ ਵਧੀਆ ਸਭ ਚੱਲਦਾ, ਓਕੇ ਆ, ਕੋਈ ਦਿੱਕਤ ਨਹੀਂ।
ਪਲੈਨਿੰਗ ਸਹੀ ਹੋਣੀ ਚਾਹੀਦੀ ਹੈ। ਬਾ ਇਹ ਆ ਬਾਈ ਆ ਹੇਅਰ ਆਇਲ ਆ ਹੈ ਇਹ।
ਇਹ ਆਪਣੀ ਨਾ ਪੁਰਾਣੀ ਪੈਕਿੰਗ ਸੀਗੀ ਸਾਰਿਆਂ ਨੇ, ਹੁਣ ਇਹਦੇ ਵਿੱਚ ਵੀ ਇੱਕ ਇਹ ਟਰੂ ਬਾਰਬਰ ਦੇ ਨਾਂ ਤੇ ਆ, ਇਹ ਪੁਰਾਣੀ ਪੈਕਿੰਗ ਆ, ਤੇ ਉਹ ਪਈ ਆ ਬਾਇਓਸ਼ੈਂਕ ਨਾਈਨ ਐਕਸੋ ਸਟਾਈਲ ਦੇ ਨਾਂ ਦੇ ਉੱਤੇ ਆ।
ਹਾਂ ਹਾਂ ਇਹ ਦੋਨੇ ਦੋਨੇ ਸੇਮ ਹੀ ਨੇ ਪਰ।
ਆਇਲ ਸੇਮ ਹੀ ਆ। ਇਹਦੇ ਵਿੱਚ ਮੈਨੂੰ ਕੀ ਸੀ, ਆਪਾਂ ਪੇਟੈਂਟ ਕਰਵਾਇਆ ਸੀ ਇਹ, ਤੇ ਇਹਦਾ ਰਜਿਸਟਰ ਕਰਵਾਉਣਾ ਸੀ, ਰਜਿਸਟਰ ਦੇ ਵਿੱਚ ਥੋੜ੍ਹਾ ਜਿਹਾ ਇਸ਼ੂ ਆਉਂਦਾ ਸੀਗਾ, ਤੇ ਹੁਣ ਇਹ ਰਜਿਸਟਰ ਇਹ ਵੀ ਹੋ ਗਿਆ।
ਹਾਂ ਹੂੰ ਹਾਂ ਹੂੰ
ਤੇ ਨਾ ਅਸੀਂ ਇੱਕ ਨਾਲ ਦੀ ਨਾਲ ਅਪਲਾਈ ਕਰਤਾ ਸੀ ਨਾਈਨ ਐਕਸੋ ਸਟਾਈਲ ਦੇ ਉੱਤੇ, ਤੁਹਾਨੂੰ ਸਲੂਨ ਦਾ ਨਾਮ ਟਰੂ ਬਾਰਬਰ ਲਿਖਿਆ ਦਿਖ ਰਿਹਾ ਹੁਣ ਉਰੇ।
ਹੂੰ
ਇਹ ਹੁਣ ਨਾਈਨ ਐਕਸੋ ਸਟਾਈਲ ਦੇ ਉੱਤੇ ਆਊਗਾ ਜੋ ਜੋ ਹਾਂਜੀ, ਆਉਣ ਵਾਲੇ ਸਮੇਂ ਦੇ ਵਿੱਚ ਜਿੱਦਾਂ ਲੋਕੀ ਫਰੈਂਚਾਈਜ਼ੀਆਂ ਮੰਗਦੇ ਸੀ
ਅੱਛਾ, ਆਉਣ ਵਾਲੇ ਸਮੇਂ 'ਚ। ਲੈ ਯਾਰ, ਤੁਹਾਡਾ ਨਹੀਂ ਦਿਲ ਕਰਦਾ ਬਾਹਰ ਬੂਰ ਜਾਣ ਨੂੰ?
ਫੋਰਨ ਦੇ ਵਿੱਚ, ਸ਼ਾਇਦ ਘੁੰਮਣ ਜਾਓ,
ਦੁਨੀਆ ਤਾਂ ਕਹਿੰਦਾ ਯਾਰ ਮੈਨੂੰ ਚਾਹੇ ਟਾਇਰ ਦੇ ਉੱਤੇ ਬਿਠਾ ਕੇ ਲੈ ਜਾਓ, ਮੈਨੂੰ ਤਾਂ ਲੈ ਜਾਓ।
ਘੁੰਮਣ ਜਾਓ ਜੇ ਜਾਣਾ, ਮੇਰਾ ਕਹਿਣ ਦਾ ਮਤਲਬ ਹੈ ਉਰੇ ਕਿਰਤ ਕਰਕੇ ਵਧੀਆ ਰੋਟੀ ਚੱਲਦੀ ਆ ਆਪਣੀ, ਆਪਾਂ ਨੇ ਬਾਹਰ ਕਰਨ ਜਾਣਾ।
ਕਦੇ ਮਨ 'ਚ ਖਿਆਲ ਹੋਇਆ ਹੋਵੇ?
ਤੀਹ ਮੈਂ ਸਭ ਤੋਂ ਵੱਧ ਦੋ ਹਜ਼ਾਰ ਸੋਲਾਂ ਦੇ ਵਿੱਚ ਸਟਾਰਟਅਪ ਕੀਤਾ ਸੀਗਾ ਤੀਹ ਹਜ਼ਾਰ ਤੋਂ, ਤੀਹ ਹਜ਼ਾਰ ਤੋਂ ਸਟਾਰਟ ਕੀਤਾ, ਤੇ ਤੁਸੀਂ ਦੇਖ ਲਓ ਹੁਣ ਰੰਗ ਭਾਗ ਲਾਇਆ, ਰੱਬ ਨਹੀਂ ਲਾਇਆ, ਮਿਹਨਤ ਕੀਤੀ ਔਰ ਹੀ ਕੀਤੀ ਆ, ਕਿਹੜੇ ਬਾਹਰ ਗਏ ਆ।
ਹੂੰ
ਕਹਿੰਦੇ ਨੇ ਨਾ ਬਾਹਰ ਜਾਓ ਕੰਮ ਕਰੋ, ਪੈਸਾ ਕਮਾ ਕੇ ਉਰੇ ਆ ਜਾਓ, ਉਰੇ ਕੰਮ ਕਰੋ, ਉਰੇ ਕਮਾ ਕੇ ਉਰੇ ਲਾਤਾ ਆਪਾਂ ਨੇ। ਸ਼ੌਂਕ ਚਾਹੀਦਾ ਕਿਸੇ ਵੀ ਕੰਮ ਨੂੰ।
ਕਿਸੇ ਨੇ ਕਿਹਾ ਨਹੀਂ ਗਾ ਯਾਰ ਕਾਹਨੂੰ ਅਮਨ ਇੰਨਾ ਵੱਡਾ ਫਾਹਾ ਲੈਣ ਲੱਗਿਆ ਕਿਤੇ ਕੰਮ ਫੇਲ ਹੈਂ?
ਲੱਤਾਂ ਤਾਂ ਸਾਰੀ ਖਿੱਚਦੇ ਨੇ ਜੀ, ਲੱਤਾਂ ਜਿੰਨੇ ਕਹਿ ਲਓ ਉਨੀਆਂ ਖਿਚਾ ਲਓ ਇਹ ਤੋਂ। ਲੱਤਾਂ ਖਿੱਚਣ ਤੋਂ ਬਿਨਾਂ ਕੰਮ ਹੈ ਕੀ ਆਪਣੇ ਬੰਦੇ ਨੂੰ? ਕੰਮ ਹੈ ਕਿਸੇ ਨੂੰ? ਆਹ ਹੁਣ ਮੁੰਡੇ ਨੇ ਨਵੇਂ ਨੇ ਆਪਣੇ ਕੋਲ, ਸਾਰੇ ਆਏ ਨੇ, ਆਪ ਦਾ ਕੰਮ ਕਰਦੇ, ਨਾਲ ਇਹਨਾਂ ਨੂੰ ਵੀ ਰੁਜ਼ਗਾਰ ਦਿੱਤਾ ਹੋਇਆ।
ਹੂੰ
ਉੱਨੀ ਜਵਾਕ ਕੰਮ ਕਰਦੇ ਮੇਰੇ ਕੋਲ ਇਸ ਟਾਈਮ, ਉੱਨੀ ਜਣੇ ਕੰਮ ਕਰਦੇ ਆ, ਲੇਡੀ ਜੈਂਟਸ ਸਾਰੇ ਡਿਪਾਰਟਮੈਂਟ ਦੇ ਵਿੱਚ।
ਉੱਨੀ।
ਇਹ ਜੈਂਟਸ ਫਲੋਰ ਆ ਇਕੱਲਾ, ਨੀਚੇ ਲੇਡੀਜ਼ ਦਾ ਫਲੋਰ ਆ।
ਹਾਂ, ਨੀਚੇ ਲੇਡੀਜ਼ ਦਾ ਫਲੋਰ ਆ।
ਇਹਨੂੰ ਮੈਂ ਪ੍ਰੋਪਰ ਸੱਤ ਮਹੀਨੇ ਲੱਗ ਗਏ ਸੀ, ਪ੍ਰੋਪਰ ਸੱਤ ਮਹੀਨੇ ਦੇ ਵਿੱਚ ਸ਼ੌਂਕ ਨਾਲ ਤਿਆਰ ਕਰਵਾਈ ਆ ਇਕੱਲੀ ਇਕੱਲੀ ਚੀਜ਼। ਜਿੱਦਾਂ ਆਹ ਚੇਅਰਾਂ ਸੀਗੀਆਂ, ਇਹ ਚਾਈਨਾ ਤੋਂ ਐਕਸਪੋਰਟ ਕਰਾਈਆਂ ਸੀ, ਉਰੇ ਮਿਲਦੀਆਂ ਨਹੀਂ ਸੀਗੀਆਂ।
ਹੂੰ
ਇਹ ਪੰਜਾਬ 'ਚ ਪਹਿਲੀ ਚੇਅਰ ਆਪਾਂ ਹੀ ਲਾਈ ਸੀ, ਹੁਣ ਤਾਂ ਹੋ ਗਈਆਂ ਹੋਣਗੀਆਂ, ਸਾਲ ਹੋ ਗਿਆ ਸਲੂਨ ਕਰੇ ਨੂੰ ਵੀ ਆਪਾਂ।
ਬਿਲਕੁਲ। ਇਹ ਇਹ ਜਿਹੜਾ ਹੁਣ ਤੇਲ ਆ ਜਿਹੜੀ, ਜਦੋਂ ਮੈਂ ਤੁਹਾਡੇ ਨਾਲ ਗੱਲ ਕਰ ਰਿਹਾ ਸੀ ਕਿ ਆਹ ਚੀਜ਼ ਨਹੀਂ ਜੁੜਦੀ ਹੈਗੀ, ਉਹਨਾਂ ਨੂੰ ਲੱਗਦਾ ਕੀੜਾ ਲੱਗ ਗਿਆ ਜਾਂ ਜਿਹੜੀ ਆ ਦਾੜੀ ਉਹ ਸਹੀ ਤਰੀਕੇ ਦੇ ਨਾਲ ਨਹੀਂ ਆ ਰਹੀ, ਛਿੱਦੀ ਜੀ ਆ ਰਹੀ ਆ, ਉਹਨਾਂ ਦੇ ਉੱਤੇ ਵਰਕ ਕਰਦਾ।
ਹਾਂਜੀ, ਮੈਂ ਇਹਦਾ ਇਹਦੇ ਬਾਰੇ ਕੁਛ ਨਹੀਂ ਬੋਲਣਾ ਚਾਹੁੰਦਾ, ਕਿਉਂਕਿ ਮੈਂ ਨਾ ਸਿਰਫ ਕੀ ਕੀਤਾ ਸੀ, ਜਿਵੇਂ ਬਾਈ ਹੁਣੀ ਆਏ ਨੇ ਆਪਣੇ ਕੋਲ ਕਲਾਇੰਟ, ਇਹ ਇੱਕ ਇੱਦਾਂ ਦਾ ਬ੍ਰਾਂਡ ਆ, ਤੁਸੀਂ ਇਹ ਕਹਿ ਸਕਦੇ ਹੋ ਕਿ ਜਦੋਂ ਆਪਾਂ ਹੀ ਮੈਨੂਫੈਕਚਰ ਆਏ ਆ, ਪੇਟੈਂਟ ਆਪਣੇ ਨਾਂ 'ਤੇ ਹੀ ਆ ਸਾਰਾ, ਇਹ ਮੈਂ ਹੀ ਬਣਾਉਣਾ ਇਹਨੂੰ।
ਹੂੰ ਹੂੰ
ਮੇਰੇ ਕੋਲ ਕਲਿੱਪ ਪਏ ਨੇ, ਮੈਂ ਹੁਣ ਦੇ ਦੂੰਗਾ, ਵੀਡੀਓ ਚਲਾਉਣਾ ਚਲਾ ਸਕਦੇ ਹੋ।
ਬਿਲਕੁਲ, ਉਹ ਕਲਿੱਪ ਵੀ ਤੁਹਾਡੀ ਸਕਰੀਨ ਦੇ ਉੱਤੇ ਨਾਲ ਨਾਲ ਚੱਲ ਰਹੇ ਨੇ ਬਾਈ ਨੇ।
ਮੈਂ ਆਇਲ ਖੁਦ ਬਣਾਉਣਾ, ਖੁਦ ਹੀ ਇਹਦੀ ਪੈਕਿੰਗ ਸਾਰੀ ਮੈਨੂਫੈਕਚਰਿੰਗ ਖੁਦ ਕਰਨੀ ਤੇ ਖੁਦ ਹੀ ਸੇਲ ਕਰਨਾ, ਤੇ ਕਲਾਇੰਟ ਨਾਲ ਸਿੱਧਾ ਰਾਬਤਾ ਮੇਰਾ, ਕੋਈ ਬੰਦਾ ਹੀ ਨਹੀਂ ਹੈਗਾ।
ਹਾਂ, ਕੋਈ ਵਿਚਾਲੇ ਬੰਦਾ ਨਹੀਂ।
ਜੇ ਕੋਈ ਵੀਰੂ ਨਹੀਂ ਆਏ ਨੇ, ਮੰਨ ਲਓ ਇਹਨਾਂ ਨੇ ਆਇਲ ਯੂਜ਼ ਕੀਤਾ ਕਲਾਇੰਟ ਨੇ, ਮੈਂ ਫੜ ਵੜ ਕੇ ਵੀਡੀਓ ਇੰਸਟਾਗ੍ਰਾਮ 'ਤੇ ਪਾ ਲੈਣੀ, ਆਪਣੇ ਇੰਸਟਾਗ੍ਰਾਮ 'ਤੇ ਜਾ ਕੇ ਰਿਵਿਊ ਚੈੱਕ ਕਰ ਸਕਦਾ। ਉਹ ਰਿਵਿਊ ਦੇ ਕੇ ਹੀ ਲੋਕੀ ਲੈ ਰਹੇ ਨੇ। ਇੱਕ ਮੰਨ ਲਓ ਮੈਂ ਪ੍ਰਮੋਸ਼ਨ ਕਰਵਾ ਦੂੰਗਾ ਸੈਲੀਬ੍ਰਿਟੀ ਤੋਂ, ਇੱਕ ਤੋਂ ਕਰਵਾ ਦੂੰਗਾ, ਦੋ ਤੋਂ ਕਰਵਾ ਦੂੰਗਾ, ਪੇਡ ਹੋਣਗੀਆਂ ਨਾ, ਫਿਰ ਹੋਰ ਮਹਿੰਗਾ ਹੋਣਾ।
ਹੂੰ
ਵਜਨ ਤਾਂ ਇਹਦੀ ਪੈਣਾ ਨਾ। ਹੁਣ ਕੀ ਆ ਕਿ ਕਲਾਇੰਟ ਆਉਂਦਾ ਮੇਰੇ ਕੋਲ, ਕੋਈ ਇਨਫਲੂਐਂਸਰ ਨਹੀਂ, ਕੁਛ ਨਹੀਂ, ਜੋ ਆਏ ਨੇ ਜਿੰਨੇ ਵੀ ਆਏ ਨੇ ਹੁਣ ਤੱਕ, ਜੋ ਬੰਦਾ ਆਉਂਦਾ ਇਨਫਲੂਐਂਸਰ ਆਉਂਦਾ, ਕੁਛ ਵੀ ਹੁੰਦਾ, ਉਹ ਯੂਜ਼ ਕਰਕੇ ਆਉਂਦਾ।
ਹੂੰ ਹੂੰ
ਕਿ ਅੱਜ ਦੇ ਟਾਈਮ ਦੇ ਵਿੱਚ ਹੇਅਰ ਦੀ ਪ੍ਰੋਬਲਮ ਸਭ ਨੂੰ ਹੈ।
ਜੀ।
ਇੰਡੀਆ ਦੇ ਵਿੱਚ ਇਦਾਂ ਦਾ ਬ੍ਰਾਂਡ ਹੈ ਕਿ ਇਹਦੇ ਵਿੱਚ ਜ਼ੀਰੋ ਪੁਆਇੰਟ ਜ਼ੀਰੋ ਪਰਸੈਂਟ ਕੈਮੀਕਲ ਹੈ। ਇਹ ਜ਼ੀਰੋ ਟੈਸਟ ਕਰਵਾ ਸਕਦੇ ਹੋ, ਬਹੁਤ ਹੈ ਹੀ ਨਹੀਂ ਜੀ, ਜਮਾ ਹੀ ਨਹੀਂ ਗਾ।
ਜ਼ੀਰੋ ਪੁਆਇੰਟ ਯਾਨੀ ਜ਼ੀਰੋ ਪੁਆਇੰਟ ਜ਼ੀਰੋ ਪੁਆਇੰਟ ਇੱਕ ਵੀ ਨਹੀਂ ਹੈਗਾ, ਜਮੀ ਵੀ ਨਹੀਂ। ਜੇ ਕੋਈ ਕਹਿ ਦੇਵੇ ਕਿ ਮੈਂ ਸਾਬਤ ਕਰ ਦਿੰਦਾ, ਹਾਏ ਰੱਬਾ।
ਮੈਂ ਪੰਜ ਹਜ਼ਾਰ ਰੁਪਏ ਇਨਾਮ ਦੇਣ ਨੂੰ ਤਿਆਰ ਹਾਂ।
ਇਹ ਨਹੀਂ ਹੁਣ ਕਿ ਅੱਛਾ, ਤੇਲ ਦੀ ਕੀਮਤ ਕੀ ਰੱਖੀ ਫਿਰ?
ਤੇਲ ਦੀ ਕੀਮਤ ਹੈਗੀ ਸੱਤ ਸੌ ਸੱਤਰ ਰੁਪਏ।
ਉਹ ਤੁਸੀਂ ਰੇਟ ਸਾਫ਼ ਹੀ ਬੋਲੀ ਜਾਂਦੇ ਹੋ, ਲੋਕੀ ਤਾਂ ਕਹਿੰਦੇ ਹੁੰਦੇ ਨੇ ਮੈਨੂੰ ਕਿ ਰੇਟ ਨਹੀਂ ਬੋਲੀਦਾ ਹੁੰਦਾ।
ਨਹੀਂ, ਆਪਣੀ ਆਪਣੀ ਵੈਬਸਾਈਟ ਹੈਗੀ ਆ, ਆਪਾਂ ਕਿਹੜਾ ਠੱਗੀ ਕਰਨੀ ਹੈ, ਝੂਠ ਬੋਲਣਾ ਬਈ।
ਹਾਂ
ਜਿਹਨੇ ਦੇਖੋ ਫਰਕ ਪੈ ਰਿਹਾ, ਅਗਰ ਮਹਿੰਗਾ ਸਸਤਾ ਲੈਂਦਾ,
ਹੂੰ
ਤੁਹਾਨੂੰ ਫਰਕ ਪਊ, ਤੁਸੀਂ ਕਿਉਂ ਨਹੀਂ ਲਓਗੇ? ਇਹ ਰੈਫਰੈਂਸ ਤੇ ਵਿਕ ਰਿਹਾ,
ਸੱਤ ਹੁਣ ਮੈਂ ਤਾਂ ਮੇਰੇ ਤਾਂ ਗੱਲ ਸਮਝ ਤੋਂ ਬਾਹਰ ਇਹ ਆ ਰਹੀ ਹੈ, ਸੱਤ ਸੌ ਸੱਤਰ ਰੁਪਏ ਦੇ ਵਿੱਚ ਅਮਨ ਨੇ ਇਹੋ ਜਿਹਾ ਕੀ ਪਾਤਾ ਕਿ ਕਿ ਜਿਹੜਾ ਵਾਲਾਂ ਨੂੰ ਗਰੋਥ ਕਰਦਾ? ਅਗਲਾ ਕਹਿੰਦਾ ਕਿ ਮੇਰੇ ਕੋਲ ਇਹ ਬਹੁਤ ਵੱਡੀਆਂ ਵੱਡੀਆਂ ਕੰਪਨੀਆਂ ਨੇ ਜਿਹੜੀਆਂ ਕਹਿੰਦੇ ਨੇ ਪੰਦਰਾਂ ਸੌ ਦਾ ਤੇਲ ਆ ਸਾਡਾ, ਦੋ ਹਜ਼ਾਰ ਦਾ ਤੇਲ ਆ, ਪੱਚੀ ਸੌ ਦਾ।
ਇਹਦੇ ਵਿੱਚ ਇੰਗਰੀਡੀਅੰਟਸ ਲਿਖੇ ਪਏ ਨੇ ਸਾਰੇ।
ਅਗਲੇ ਨੂੰ ਲੱਗਦਾ ਕਿ ਯਾਰ ਪੱਚੀ ਸੌ ਰੁਪਇਆ ਲੈ ਰਿਹਾ ਤਾਂ ਕੁਛ ਤਾਂ ਤੇਲ ਚ ਪਾ ਕੇ ਦੇ ਰਹੇ ਆ।
ਮੈਂ ਤੁਹਾਨੂੰ ਇਹ ਗੱਲ ਕਹੀ ਸੀ ਕਿ ਰੇਟ ਸਲੂਨ ਦੇ ਉਹਨੂੰ ਘੱਟ ਲੱਗੇ ਨੇ ਤੇ ਗਲੇ ਨਹੀਂ ਵੱਢਣੇ ਹੈਗੇ। ਮੈਂ ਗਲੇ ਨਹੀਂ ਵੱਢਣੇ, ਮੈਂ ਸਿਰਫ ਰਿਜ਼ਲਟ ਦੇਣਾ, ਕੰਮ ਕਰਨਾ ਬਸ। ਮੈਨੂੰ ਇਹ ਆ ਦੇਖੋ, ਬੰਦਾ ਵਰਤ ਕੇ ਯੂਜ਼ ਕਰਕੇ ਆਉਂਦਾ, ਨਾਲ ਸਰਵਿਸ ਲੈਂਦਾ, ਸਾਡਾ ਕਲਾਇੰਟ ਵੱਧਦਾ ਇਹਦੇ ਨਾਲ।
ਹੂੰ
ਜਿਹੜੀ ਮੇਨ ਗੱਲ ਆ, ਮੇਰੇ ਕੋਲ ਕੈਨੇਡਾ ਅਮਰੀਕਾ ਤੋਂ ਕਿੰਨੀਆਂ ਕੁ ਵੀਡੀਓ, ਮੈਂ ਤੁਹਾਨੂੰ ਮੈਂ ਸੱਤ ਸੌ ਵੀਡੀਓ ਅੱਠ ਸੌ ਵੀਡੀਓ ਪਾਈ ਹੋਈ ਸੀ।
ਹੁਣ ਤੱਕ ਆਪਾਂ ਕੀ ਕਿਸੇ ਦੇ ਕਿੰਨੇ ਕੁ ਜਾਣੇ ਨੇ ਇਹ ਤੇਲ ਵਰਤਦਾ, ਤੁਹਾਡੇ ਕੋਲ ਕਾਰਡ ਹੋਊਗਾ?
ਮੇਰੇ ਨਾਲ ਦਸ ਹਜ਼ਾਰ ਫੈਮਿਲੀ ਤਾਂ ਪੱਕੀ ਜੁੜੀ ਹੋਈ ਆ,
ਦਸ ਹਜ਼ਾਰ ਬੰਦੇ ਪੱਕੇ ਜੁੜੇ ਹੋਏ,
ਪੱਕੇ ਜੁੜੇ ਹੋਏ ਨੇ, ਜਿਹੜੀ ਫੈਮਿਲੀ ਜੁੜੀਆਂ ਹੋਈਆਂ ਨੇ, ਜਿਹਨੇ ਜਿਹਦੇ ਵਿੱਚ ਇਹ ਆ ਸੱਠ ਪਰਸੈਂਟ ਇਹਦਾ ਰਿਜ਼ਲਟ।
ਜਿਹੜੀਆਂ ਫੈਮਲੀਜ਼ ਜੁੜੀਆਂ ਨੇ।
ਅਸੀਂ ਇਕੱਲਾ ਵੇਚਣ ਤੱਕ ਨਹੀਂ, ਬੈਕ ਕਾਲਿੰਗ ਜਾਂਦੀ ਹੈ ਇਹਦੀ,
ਹਾਂ, ਅੱਛਾ, ਬਾ ਗਾਹਾਂ ਪੁੱਛਿਆ ਵੀ ਜਾਂਦਾ ਕਿ ਸਹੀ ਵੀ ਚੱਲ ਰਿਹਾ।
ਪੁੱਛਿਆ ਵੀ ਜਾਂਦਾ ਬਕਾਇਦਾ, ਨੰਬਰ ਨੋਟ ਹੁੰਦਾ ਇੱਕ ਬਣਦਾ, ਐਕਸਲ ਸ਼ੀਟ ਬਣਦੀ ਆ, ਉਹਦੇ ਵਿੱਚ ਨੋਟ ਕਰਕੇ ਬੈਕ ਕਾਲਿੰਗ ਕਰਦੇ ਆ ਮਹੀਨੇ ਬਾਅਦ ਵੀ ਤੁਹਾਨੂੰ ਕਿੰਨਾ ਕੁ ਫਰਕ ਪਿਆ ਉਹਦੇ।
ਹਾਂ, ਕਦੇ ਕਿਸੇ ਨੇ ਕਿਹਾ ਹੋਵੇ ਕਿ ਅਮਨ ਯਾਰ ਕੀ ਆ, ਐਵੇਂ ਲੈ ਕੇ ਚਲੇ ਗਏ ਉੱਥੇ ਹੋਰ ਘਸਾ ਘਸਾ ਮੂੰਹ ਤੇ ਅਸੀਂ ਕਮਲੇ ਹੋ ਗਏ, ਸਾਨੂੰ ਤਾਂ ਕੁਝ ਲੱਭਿਆ ਨਹੀਂ।
ਨਹੀਂ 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 ਇੱਦਾਂ ਨਹੀਂ ਹੈਗਾ। ਜਿੱਦਾਂ ਵੀ ਕਈ ਬੰਦਿਆਂ ਨਾਲ ਮੇਜਰ ਪ੍ਰੋਬਲਮ ਹੁੰਦੀ, ਕੈਂਸਰ ਵਰਗੀਆਂ ਬਿਮਾਰੀਆਂ, ਹੇਅਰ ਫਾਲ ਹੁੰਦਾ ਯਾਰ, ਕੋਈ ਮੈਡੀਸਨ ਚੱਲਦੀ ਆ, ਉਹਨਾਂ 'ਤੇ ਕੰਮ ਨਹੀਂ ਕਰਦਾ ਹੈਗਾ।
ਹੂੰ ਉਹ ਤੇ ਕੰਮ ਨਹੀਂ ਕਰਦਾ।
ਨਹੀਂ, ਜਿਵੇਂ ਹੁਣ ਸਕੈਲਪ ਆ, ਜਿਵੇਂ ਆਹ ਸਾਫ਼ ਹੋਇਆ ਤੁਹਾਡੇ ਰੋਮ ਬੰਦ ਹੋ ਗਏ।
ਹਾਂ, ਮੈਂ ਮੈਂ ਇਹਦੇ ਹੀ ਪੁੱਛਣ ਲੱਗਿਆ, ਇਹ ਆਹ ਇਹ ਤੇ ਵਰਕ ਕਰੂ?
ਨਹੀਂ, ਇਹ ਤਾਂ ਨਹੀਂ, ਰੋਮ ਹੀ ਬੰਦ ਹੋ ਗਏ ਬਾਈ। ਜਿਵੇਂ ਰੋਮ ਨੇ ਆਪਣੇ ਹਨਾ, ਦੇਖੋ ਆਹ ਰੋਮ ਨੇ, ਇੱਥੇ ਤੁਸੀਂ ਕਹੋਗੇ ਤੇਲ ਲਾ ਕੇ ਵਾਲ ਆ ਜਾਣਗੇ, ਨਹੀਂ ਆਉਣੇ, ਆਉਣੇ ਹੀ ਨਹੀਂ, ਰੋਮ ਹੀ ਨਹੀਂ ਗਏ ਉਰੇ।
ਹਾਂ, ਇਹ ਤੇ ਨਹੀਂ ਆਉਣਗੇ। ਅੱਛਾ, ਉਹੀ ਚੀਜ਼ ਉਰੇ ਬਣ ਜਾਂਦੀ ਹੈ ਜਦੋਂ ਵਾਲ ਝੜਨੇ ਸ਼ੁਰੂ ਹੋ ਜਾਂਦੇ ਨੇ।
ਆਹ ਰੋਮ ਆਹ ਰੋਮ ਹੈਗੇ ਨੇ, ਹਾਂ ਆਹ ਰੋਮ ਨੇ। ਇਹ ਮੰਨ ਲਓ ਇਹ ਸਟੈਪ ਹੁੰਦੇ ਨੇ ਵੀ ਪਹਿਲੀ ਕੰਡੀਸ਼ਨ, ਦੂਸਰੀ ਕੰਡੀਸ਼ਨ, ਤੀਸਰੀ ਕੰਡੀਸ਼ਨ, ਕਿ ਘੇਰਾ ਵੱਧਦਾ ਜਾਂਦਾ।
ਹੂੰ
ਜੇ ਆਪਾਂ ਰਹਿੰਦੇ ਸਮੇਂ ਸਾਂਭ ਲਈ ਉਹਦੇ ਵਰਗੀ, ਜਾਂ ਹੇਅਰ ਫਾਲ ਹੋਣਾ ਸ਼ੁਰੂ ਹੋ ਗਿਆ ਤੁਹਾਡੇ, ਮੰਨ ਲਓ ਤੁਸੀਂ ਉਹਨੂੰ ਰੋਕ ਸਕਦੇ ਹੋ। ਬਟ ਜੇ ਜਮਾਂ ਹੀ ਚੜ੍ਹ ਕੇ ਪਲੇਨ ਹੋ ਗਿਆ ਕੋਈ ਬੰਦਾ, ਜਮਾਂ ਹੀ ਨਹੀਂ ਸ਼ਾਈਨ ਮਾਰਨ ਲੱਗ ਗਿਆ ਸਨ, ਜਿਵੇਂ ਜਮਾਂ ਹੀ ਪਲੇਨ ਹੋ ਗਿਆ ਨਾ, ਉਹਦੇ ਵਾਲ ਕੋਈ ਵੀ ਬਣੇ ਹੀ ਨਹੀਂ ਇੱਦਾਂ ਦਾ ਤੇਲ ਵੀ ਲਾ ਦੂਗਾ।
ਫੇਰ ਵਾਪਸ ਗਰੋ ਰੀਗਰੋਥ ਨਹੀਂ ਕਰ ਸਕਦੇ। ਹਾਂ,
ਉਹ ਝੂਠ ਬੋਲਦੇ ਜਿਹੜੇ ਕਹਿੰਦੇ ਹੋਣਗੇ ਵੀ ਹਾਂ ਵਾਲ ਆ ਜਾਣਗੇ ਜਾਂ ਇੱਦਾਂ ਕੁਛ ਵੀ, ਕੁਛ ਨਹੀਂ ਹੁੰਦਾ ਇੱਦਾਂ ਦਾ।
ਇਹਦੇ ਨਾਲ ਕੁਛ ਨਹੀਂ ਹੁੰਦਾ,
ਹੇਅਰ ਫਾਲ ਰੋਕ ਸਕਦੇ ਹਾਂ, ਰੋਮ ਖੁੱਲ੍ਹੇ ਚਾਹੀਦੇ ਨੇ, ਸੁਰਾਖ ਚਾਹੀਦੇ ਨੇ ਸਕੈਲਪ ਦੇ ਵਿੱਚ ਆਪਣੀ 'ਚ, ਉਹ ਵਾਲ ਮੋਟੇ ਹੋਣ ਲੱਗ ਜਾਣਗੇ, ਗਰੋਥ ਚੱਲ ਪਊਗੀ, ਚੱਲ ਪਊਗੀ।
ਗਰੋਥ ਚੱਲ ਪਊਗੀ, ਅਦਰਵਾਈਜ਼ ਨਹੀਂ।
ਜਿਹੜਾ ਜ ਜਮਾਂ ਹੀ ਪਲੇਨ ਆ, ਹੁਣ ਤੁਸੀਂ ਮੈਨੂੰ ਕਹਿ ਦਿਓ ਵੀ ਉਰੇ ਤੇਲ ਲਾਉਣ ਲੱਗ ਗਿਆ ਮੈਂ ਜੀ, ਉਰੇ ਵਾਲ ਆਏ ਕਿਵੇਂ ਆ ਜਾਣਗੇ? ਰੋਮ ਹੀ ਨਹੀਂ ਗਏ, ਫਿਰ ਤਾਂ ਸਾਰੀ ਬਾਡੀ ਦੇ ਘਸਾ ਲਓ, ਸਾਰੀ ਬਾਡੀ ਤੇ ਵਾਲ ਆ ਜਾਣੇ ਨੇ।
ਕੁਦਰਤ ਵੱਲੋਂ ਆ, ਜਿਹੜੇ ਰੋਮ ਖੁੱਲੇ ਨੇ ਉਹਨਾਂ ਵਿੱਚ ਹੋਣਾ। ਇੱਕ ਜੇ ਬਾਹਲਾ ਲੰਬਾ ਲੈ ਜਾਂਦੇ ਆ ਇਹਨੂੰ ਕੰਮ ਨੂੰ ਕਿ ਲੇਟ ਹੋ ਗਏ ਆਪਾਂ, ਜਿਵੇਂ ਤੁਹਾਡੇ ਹੁਣ ਫਰੰਟ ਤੇ ਰੋਮ ਬੰਦ ਹੋ ਗਏ ਪ੍ਰੋਪਰ, ਚਰਬੀ ਭਰ ਗਈ ਅੰਦਰ, ਰੋਮ ਬੰਦ ਹੋ ਗਿਆ, ਉੱਪਰ ਸਕਿਨ ਚੜ ਗਈ, ਉਹਦੇ ਤੇ ਆਉਣਾ ਹੀ ਨਹੀਂ, ਨਹੀਂ ਨਹੀਂ ਆਉਣਾ, ਤੇਲ ਹੀ ਨਹੀਂ ਅੰਦਰ ਜਾਣਾ, ਤੇਲ ਨੇ ਜਾਣਾ ਹੀ ਰੋਮ ਰਾਹੀਂ ਅੰਦਰ।
ਹੂੰ ਹਾਂ, ਰੋਮ ਬੰਦ ਹੋ ਗਿਆ। ਹਾਂ, ਉਹਦੇ ਆਉਣਾ ਹੀ ਨਹੀਂ। ਇਹਨੂੰ ਵਰਤਣ ਦਾ ਤਰੀਕਾ ਕੀ ਹੈ ਫਿਰ?
ਇਹਨੂੰ ਨਾਈਟ ਟਾਈਮ ਲਾ ਦੇਣਾ, ਮਾਲਿਸ਼ ਨਹੀਂ ਕਰਨੀ, ਕੁਛ ਨਹੀਂ, ਸਕਰੱਬ ਨਹੀਂ ਕਰਨਾ ਇਹਨੂੰ, ਹਲਕਾ ਜਿਹਾ ਕਾਟਨ ਦੇ ਨਾਲ ਡੈਬ ਡੈਬ ਕਰਕੇ ਜੜ੍ਹਾਂ 'ਚ ਲਾ ਲੈਣਾ, ਸੁਬਾਹ ਉੱਠ ਕੇ ਵਾਸ਼ ਕਰ ਦੇਣਾ ਬਸ।
ਹਾਂ, ਬਸ that's it. ਇਹ ਹਫਤੇ 'ਚ ਕਿੰਨੀ ਵਾਰ?
ਬਸ।
ਦੋ ਵਾਰ, ਤਿੰਨ ਵਾਰ?
ਲੇਡੀਜ਼ ਜਿਵੇਂ ਨੇ ਉਹ ਵੀਕ 'ਚ ਦੋ ਵਾਰ ਲਾਉਂਦੀਆਂ ਨੇ, ਕਿਉਂਕਿ ਡੇਲੀ ਡੇਲੀ ਯੂਜ਼ ਨਹੀਂ ਕਰ ਸਕਦੀਆਂ, ਹੈੱਡ ਵਾਸ਼ ਕਰਨਾ ਔਖਾ ਹੋ ਜਾਂਦਾ ਹੁੰਦਾ।
ਅੱਛਾ, ਲੇਡੀਜ਼। ਹਾਂ ਹਾਂ,
ਤੇ ਜਿਹੜਾ ਜੈਂਟਸ ਆ ਉਹ ਡੇਲੀ ਯੂਜ਼ ਕਰ ਸਕਦਾ, ਡੇਲੀ ਯੂਜ਼ ਕਰ ਸਕਦਾ।
ਜੈਂਟਸ ਡੇਲੀ ਯੂਜ਼ ਕਰ ਸਕਦਾ।
ਸਾਡੇ ਜਿਵੇਂ ਮੁੱਛਾਂ ਦਾ ਕੰਮ ਸੀਗਾ, ਨੱਬੇ ਪਰਸੈਂਟ ਲੋਕਾਂ ਨੇ ਮੁੱਛਾਂ ਤੇ ਲਾ ਕੇ ਰਿਜ਼ਲਟ ਗਾਹਾਂ ਆਪਣੀਆਂ ਫੈਮਿਲੀ ਨੂੰ ਰੈਕਮੈਂਡ ਕੀਤਾ, ਅੱਗੇ ਦੀ ਅੱਗੇ ਅੱਗੇ ਦੀ ਅੱਗੇ ਰੈਕਮੈਂਡ ਕਰਦੇ ਗਏ।
ਹਾਂ। ਹੂੰ
ਜਿੰਨਾ ਤੁਸੀਂ ਕਹਿ ਸਕਦੇ ਹੋ ਰਿਜ਼ਲਟ ਅਸੀਂ ਉਨਾ ਲਿਆ ਇਹ ਤੋਂ।
ਜਿਹਨੇ ਜਿਨ੍ਹਾਂ ਦੀ ਕਹਿੰਦੇ ਕਿ ਮੁੱਛ ਯਾਰ ਮੇਰੀ ਊਂ ਭਾਰੀ ਨਹੀਂ ਹੁੰਦੀ ਹੈਗੀ, ਮੈਂ ਰੱਖਣਾ ਚਾਹੁੰਦਾ, ਉਹ ਉਹਦੀ ਭਾਰੀ ਕਰ ਦੂਗਾ ਮੁੱਛ?
ਦੇਖੋ ਉਹੀ ਗੱਲ ਆ ਗਈ ਨਾ ਵੀ ਡਿਪੈਂਡ ਕਰਦਾ ਤੁਹਾਡੇ ਰੋਮ ਕਿੰਨੇ ਕੁ ਨੇ, ਉਹਦੇ ਵਿੱਚੋਂ ਵਾਲ ਕੱਢ ਸਕਦੇ ਹਾਂ ਆਪਾਂ, ਨਵੇਂ ਰੋਮ ਨਹੀਂ ਬਣਾ ਸਕਦੇ ਆਪਾਂ। ਜੇ ਕਹਿ ਦਈਏ ਆਇਲ ਨਵਾਂ ਰੋਮ ਬਣਾ ਕੇ ਵਾਲ ਕੱਢ ਦੂਗਾ, ਉਹ ਚੀਜ਼ ਕਦੇ ਨਹੀਂ ਹੁੰਦੀ, ਕਦੇ ਨਹੀਂ ਹੁੰਦੀ।
ਬਿਲਕੁਲ, ਉਹ ਚੀਜ਼ ਨਹੀਂ ਹੋਣੀ ਹੈਗੀ, ਉਹ ਨਹੀਂ ਹੁੰਦੀ ਹੈਗੀ।
ਇਹ ਨੈਚੁਰਲ ਆ ਪ੍ਰੋਪਰ, ਜੇ ਕੋਈ ਇੱਦਾਂ ਦੀ ਹੈ ਨਹੀਂ ਵੀ ਕੁਦਰਤੀ ਜੜੀ ਬੂਟੀਆਂ ਨੇ ਪ੍ਰੋਪਰ ਜੋ ਜ਼ਮੀਨ ਚੋਂ ਨਿਕਲੀਆਂ ਉਹ ਪਾਈਆਂ ਹੋਈਆਂ ਨੇ।
ਹੂੰ ਤੇ ਬਾਈ ਹੁਣ ਜਿਵੇਂ ਬਾਈ ਮੁੱਛ ਜਿਵੇਂ ਆਪਾਂ ਬੰਨਦੇ ਆ, ਬਾਈ ਤੁਸੀਂ ਨਹੀਂ ਕਦੇ ਟਰਾਈ ਟਰੂਈ ਕੀਤਾ ਕਿ ਉਹ ਕੋਈ ਮਿੱਟੀ ਮੁੱਟੀ ਜਿਹੜੀ ਮੁਲਤਾਨੀ ਮਿੱਟੀ ਆਉਂਦੀ ਆ ਉਹ ਲਾ ਕੇ ਤੇ ਟਰਾਈ ਕੀਤਾ ਹੋਵੇ?
ਨਹੀਂ ਨਹੀਂ, ਪਹਿਲਾਂ ਵੀ ਇਹਨਾਂ ਤੋਂ ਹੀ ਬਣਾਈ ਸੀਗੀ। ਉਸ ਤੋਂ ਪਹਿਲਾਂ ਤਾਂ ਹਮ ਉਮਰ ਸੀਗੀ, ਉਦੋਂ ਇੰਨੇ ਗਰੋਥ ਹੀ ਨਹੀਂ ਸੀਗੀ, ਹੈ ਨਾ।
ਹਾਂ
ਪਹਿਲਾਂ ਵੀ ਗਰੋਥ ਹਾਲੇ ਘੱਟ ਹੈ।
ਹਾਂ,
ਪਹਿਲਾਂ ਮੈਂ ਉਦੋਂ ਦੋ ਵਾਰ ਮੁੱਛ ਬਣਾਈ ਹੈ। Then ਫਿਰ ਉਸ ਤੋਂ ਬਾਅਦ ਮੈਨੂੰ ਫਿਰ ਇਹੀ ਰੈਕਮੈਂਡ ਹੋਇਆ ਵੀ ਆਪਣੇ ਪ੍ਰੋਫੈਸ਼ਨ ਦੇ ਹਿਸਾਬ ਨਾਲ ਜੋ ਅਸੀਂ ਆਪਣੀ ਉਹ ਕਰਦੇ ਹਾਂ ਫਿਰ ਹਾਂ ਵੀ ਇਹਨਾਂ ਨੇ ਕਿਹਾ ਵੀ ਨਹੀਂ ਤੁਸੀਂ ਵੀ ਇਸ ਤਰੀਕੇ ਦੀ ਲੁੱਕ ਆਊਟ ਲੁੱਕ ਤਿਆਰ ਕਰੋ ਆਪਣੀ ਤਾਂ ਵਧੀਆ ਰਹੋਗੇ।
ਕਰਦੇ ਆ ਉਹ ਸਹੀ ਉਹੀ ਵਾਲਾ ਠੀਕ। ਹਾਂ ਬਾਈ, ਜਿਵੇਂ ਹੁਣ ਮੁੱਛ ਬੰਨਦੇ ਆਪਾਂ, ਤੁਸੀਂ ਕਹਿੰਦੇ ਹੋ ਕਿ ਜੇ ਨਾ ਕੋਈ ਮਿੱਟੀ ਦਾ ਇਸਤੇਮਾਲ ਕਰਦੇ ਹੋ, ਨਾ ਕੋਈ ਐਂ ਕਰੀਮ ਦਾ ਇਸਤੇਮਾਲ ਕਰਦੇ ਹੋ, ਨਾ ਕੋਈ ਐਸੀ ਕਿ ਕੋਈ ਫਿਕਸਰ ਫੁਕਸਰ ਦਾ ਇਸਤੇਮਾਲ ਕਰਦੇ ਹੋ।
ਮੈਂ ਉਹੀ ਦੱਸਦਾ, ਇੱਕ ਵਲੋਸਿਟੀ ਆਉਂਦੀ ਆ, ਮੈਂ ਪਿਛਲੀ ਵਾਰ ਵੀਡੀਓ 'ਚ ਵੀ ਦਿਖਾਈ ਸੀ, ਉਹਨੂੰ ਵਲੋਸਿਟੀ ਦਿਖਾਇਓ, ਉਹਦੇ ਨਾਲ ਕਲਕੱਤਾ ਵਲੋਸਿਟੀ ਆ।
ਬਿਲਕੁਲ ਦਿਖਾਇਓ ਜੀ ਉਹ। ਹਾਂ
ਕੋਈ ਕਿਸੇ ਨੂੰ ਤੁਸੀਂ ਸਲੂਨ ਵਾਲੇ ਨੂੰ ਪੁੱਛੋ, ਉਹਨਾਂ ਨੇ ਕਹਿਣਾ ਲੋਸ਼ਨ ਆ ਜੀ, ਉਹਨਾਂ ਨੇ ਕਹਿਣਾ ਵਲੋਸਿਟੀ ਆ ਜੀ, ਨਹੀਂ, ਉਹਦਾ ਪ੍ਰੋਪਰ ਨਾਮ ਹੈਗਾ ਕਲਕੱਤਾ ਵਲੋਸਿਟੀ।
ਹਾਂ, ਕਲਕੱਤਾ ਵਲੋਸਿਟੀ।
ਉਹਦੀ ਇੱਕ ਥਿਊਰੀ ਆ, ਲਾਉਣ ਦੀ ਥਿਊਰੀ ਆ ਪ੍ਰੋਡਕਟ ਨੂੰ।
ਹਾਂ।
ਜਿਵੇਂ ਹੁਣ ਵਰਲਡ ਵਾਈਡ ਨਾਮ ਹੋ ਗਿਆ ਵੀ ਮੈਂ ਜਿੱਥੇ ਜਾਂਦਾ ਲੋਕ ਮੈਨੂੰ ਮੁੱਛ ਦੇ ਨਾਂ ਨਾਲ ਪਛਾਣਦੇ ਨੇ, ਬਟ ਉਹਦੇ ਨਾਲ ਆਪਣਾ ਸਾਰਾ ਕੰਮ ਹੇਅਰ ਦਾ ਜਿੰਨਾ ਵੀ ਆ ਹੇਅਰ ਦਾ ਹੈਗਾ, ਟੈਕਨੀਕਲੀ ਆ।
ਹੂੰ
ਕਿਸੇ ਨੇ ਵਾਲ ਖਰਾਬ ਕਰਤਾ, ਤੁਸੀਂ ਚੁੱਪ ਕਰਕੇ ਮੇਰੇ ਕੋਲ ਆ ਜਾਓ, ਮੈਂ ਆਪੇ ਦੇਖ ਕੇ ਜਿੰਨਾ ਵਾਰ ਟ੍ਰੀਟਮੈਂਟ ਹੋ ਸਕਦਾ ਉਹਨਾਂ ਕਰ ਲਵਾਂ।
ਹੂੰ ਹੂੰ ਅੱਛਾ, ਇਹ ਆ ਉਹ।
ਇਹ ਆ ਗਈ ਕਲਕੱਤਾ ਵਲੋਸਿਟੀ, ਮੈਂ ਪਿਛਲੀ ਵੀਡੀਓ 'ਚ ਵੀ ਦਿਖਾਈ ਸੀ ਜਿਵੇਂ।
ਹਾਂ।
ਇਹ ਕਲਕੱਤਾ ਵਲੋਸਿਟੀ ਇਹ ਲਾਉਂਦੇ ਨੇ ਸਾਰੇ, ਇਹ ਲਿਕੁਇਡ ਫਾਰਮ ਦੇ ਵਿੱਚ ਆਈ ਹੋਈ ਹੈ ਇੱਕ ਚੀਜ਼ ਨੂੰ ਸਮਝੋ, ਲਿਕੁਇਡ ਕੰਪਨੀ ਨੇ ਦੇਤੀ।
ਹੂੰ
ਜੇ ਕੰਪਨੀ ਕਹਿੰਦੀ ਵੀ ਇਹ ਮੁਲਤਾਨੀ ਮਿੱਟੀ 'ਚ ਪਾ ਲੈਂਦੇ ਨੇ ਲੋਕੀ, ਰਾਜੀ ਪਾ ਲੈਂਦੇ ਨੇ।
ਅੱਛਾ, ਇਹ ਮੁਲਤਾਨੀ ਮਿੱਟੀ ਦੇ ਵਿੱਚ ਪਾ ਲੈਂਦੇ ਨੇ।
ਉਹ ਕੀ ਕਰਦੇ ਨੇ, ਮੁਲਤਾਨੀ ਮਿੱਟੀ ਯਾਰ ਇਹ ਮਿਕਸ ਕਰੀਆਂ ਲਾਤੀਆਂ, ਇਹ ਲਿਕੁਇਡ ਕੰਪਨੀ ਕਰੀਮ ਬਣਾ ਕੇ ਦੇ ਦਿੰਦੀ ਆਪਾਂ ਨੂੰ।
ਅੱਛਾ, ਉਹ ਕੰਪਨੀ ਵੀ ਬਣਾ ਕੇ ਦੇ ਦੂਗੀ।
ਕੰਪਨੀ ਕਰੀਮ ਬਣਾ ਕੇ ਦੇ ਨਹੀਂ ਸਕਦੀ, ਕੰਪਨੀ ਨਾਲ ਮੁਲਤਾਨੀ ਮਿੱਟੀ ਲਾ ਕੇ ਦੇ ਨਹੀਂ ਸਕਦੀ ਕਿ ਅੱਧਾ ਕਿਲੋ ਲਓ ਜੀ ਮੁਲਤਾਨੀ ਮਿੱਟੀ ਆ ਵੀ ਆਹ ਚੱਕੋ ਜੀ ਅੱਧਾ ਕਿਲੋ ਮੁਲਤਾਨੀ ਮਿੱਟੀ, ਪੈਕ ਆਉਂਦੀ ਨੇ।
ਹਾਂ ਹਾਂ, ਮੈਂ ਮੈਂ ਬਿਲਕੁਲ ਉਹੀ ਕਹਿ ਰਿਹਾ ਕਿ ਉਰੇ ਕਿੱਥੇ, ਹਾਂ ਹਾਂ, ਕਿੱਥੇ ਗਏ ਆਪੇ ਲੱਗੇ ਰਹੇ ਨੇ, ਉਲਝੇ ਰਹੇ ਨੇ।
ਹੁਣ ਅਸੀਂ ਸਲੂਨ ਦਾ ਕੰਮ ਕਰਦੇ ਹਾਂ, ਉਹਦੇ ਵਿੱਚ ਜਿਹੜੀ ਚੀਜ਼ ਨਾਲ ਮਿਕਸ ਹੋਣੀ ਆ ਉਹ ਕੰਪਨੀ ਦਿੰਦੀ ਆ ਨਾਲ। ਕੰਪਨੀ ਮੁਲਤਾਨੀ ਮਿੱਟੀ ਕਿਉਂ ਨਹੀਂ ਦਿੰਦੀ?
ਹਾਂ।
ਇਹ ਕੀ ਹੁੰਦੀ ਹੈ, ਗਰਮ ਹੁੰਦੀ ਆ ਬਹੁਤ ਜ਼ਿਆਦਾ, ਇਹਨੇ ਹੀਟ ਨਾਲ ਕੰਮ ਕਰਨਾ ਹੁੰਦਾ।
ਅੱਛਾ, ਇਹ ਬਹੁਤ ਜ਼ਿਆਦਾ ਗਰਮ ਹੁੰਦੀ ਹੈ।
ਕਈ ਕੀ ਕਰਦੇ ਨੇ, ਮੁੱਛਾਂ ਬੰਨ੍ਹ ਕੇ ਉਹ ਮੁਲਤਾਨੀ ਮਿੱਟੀ ਲਾ ਕੇ ਉੱਪਰੋਂ ਹੀਟ ਮਾਰਨ ਲੱਗ ਜਾਂਦੇ ਨੇ। ਉਹ ਜਦ ਦੇਖਣਾ ਉਹਨਾਂ ਨੇ ਵਾਸ਼ ਕਰਦੇ ਨਾਲ ਦੇ ਨਾਲ ਵਾਲ ਬਰਾਊਨ ਹੋ ਜਾਂਦੇ ਤੇ ਪੰਜ ਚਾਰ ਦਿਨ ਮੁੱਛ ਕੱਢਦੀ ਆ, ਉਹ ਤੋਂ ਬਾਅਦ ਵਾਲ ਝੜਨੇ ਸ਼ੁਰੂ ਹੋ ਜਾਂਦੇ ਨੇ। ਉਹਦਾ ਰੀਜ਼ਨ ਕੀ ਹੈ ਕਿ ਸਕਿਨ ਦੇ ਵਿੱਚ ਹੀਟ ਹੁੰਦੀ ਹੈ, ਆਪਣੇ ਸਕਿਨ 'ਚੋਂ ਹੀਟ ਹੁੰਦੀ ਹੈ, ਇਹਦੇ ਵਿੱਚ ਹੀਟ ਹੁੰਦੀ ਆ।
ਹੂੰ
ਮੁਲਤਾਨੀ ਮਿੱਟੀ ਵਿੱਚ ਹੀ ਕਿਉਂ ਪਾਇਆ ਜਾਂਦਾ? ਆਟੇ 'ਚ ਪਾ ਲਓ, ਮੈਦੇ 'ਚ ਪਾ ਦਿਓ, ਕਿਸੇ ਵੀ 'ਚ ਪਾ ਲਓ, ਹਨਾ।
ਹੂੰ ਆਟੇ 'ਚ ਪਾ ਲਓ, ਮੈਦੇ 'ਚ ਪਾ ਲਓ, ਹਾਂ ਬਿਲਕੁਲ।
ਮੁਲਤਾਨੀ ਮਿੱਟੀ ਠੰਡੀ ਹੁੰਦੀ ਹੈ।
ਅੱਛਾ, ਮੁਲਤਾਨੀ ਮਿੱਟੀ ਠੰਡੀ ਹੁੰਦੀ ਆ ਫਿਰ ਇਹਦਾ।
ਵੀ ਇਹਦਾ ਉਹਨਾਂ ਨੇ ਟੈਂਪਰੇਚਰ ਇਨਕਲੂਡ ਕਰ, ਜਿਹਨੇ ਹੁਣ ਇਹ ਕਾਢ ਕੱਢੀ ਹੋਣੀ ਆ, ਖੰਨੇ ਚੋਂ ਹੀ ਨਿਕਲੀ ਹੋਣੀ ਆ ਕਾਢ ਇਹ ਮੈਨੂੰ ਲੱਗਦੀ ਮੁੱਛਾਂ ਵਾਲੀ ਮੁਲਤਾਨੀ ਮਿੱਟੀ ਵਾਲੀ।
ਹਾਂ, ਬਰਾਬਰ 'ਚ ਆ ਜਾਵੇ। ਹਾਂ
ਜਿਹੜੀ ਇਹਨੇ ਕਾਢ ਕੱਢੀ ਆ, ਬੰਦੇ ਨੇ ਇਹ ਨਹੀਂ ਦਿਮਾਗ ਲੜਾਇਆ ਵੀ ਬਾਡੀ ਦੇ ਵਿੱਚ ਵੀ ਹੀਟ ਹੁੰਦੀ ਆ।
ਹਾਂ
ਬਾਡੀ 'ਚ ਹੀਟ ਹੁੰਦੀ ਆ, ਉਹਦਾ ਕੀ ਹੁੰਦਾ ਕਿ ਜੜ੍ਹਾਂ ਬਰਨ ਹੋ ਜਾਂਦੀਆਂ ਨੇ, ਮੱਚ ਜਾਂਦੀਆਂ ਨੇ, ਉਹ ਸਕਿਨ ਨਾ ਵਾਲ ਛੱਡ ਦਿੰਦੀ ਹੈ ਫੁੱਕ ਕੇ, ਉਹਦੇ ਨਾਲ ਮੁੱਛ ਵਾਲ ਝੜਨੇ ਸ਼ੁਰੂ ਹੋ ਜਾਂਦੇ ਨੇ। ਮੈਂ ਕਹਿੰਦਾ ਨੜਿਨਵੇਂ ਪਰਸੈਂਟ ਲੋਕਾਂ ਨੂੰ ਪ੍ਰੋਬਲਮ ਇਹ ਆ। ਆਇਲ ਦੇਣ ਦਾ ਸਾਡਾ ਰੀਜ਼ਨ ਇਹ ਸੀਗਾ ਕਿ ਹੁਣ ਮੇਰੇ ਕੋਲ ਬੰਦਾ ਆ ਜਾਂਦਾ, ਮੁਲਤਾਨੀ ਮਿੱਟੀ ਲਵਾਈ ਹੋਈ ਆ, ਮੁੱਛ ਝੜੀ ਵੀ ਆ, ਪਹਿਲੀ ਵਾਰੀ ਆਇਆ ਕਹਿੰਦਾ ਬਈ ਅੱਜ ਇਹ ਠੀਕ ਕਰ ਦਿਓ, ਨਹੀਂ ਹੁੰਦੀ, ਨਹੀਂ ਹੋਣੀ।
ਹਾਂ ਹਾਂ, ਉਹ ਨਹੀਂ ਠੀਕ ਹੁੰਦੀ।
ਇੱਕ ਵਾਰ 'ਚ ਕਿੱਥੇ ਕਰ ਦਾਂਗੇ ਬਈ? ਪਹਿਲੀ ਵਾਰ ਤਾਂ ਬੰਦੇ ਨੂੰ ਦੱਸ ਹੁੰਦਾ ਵੀ ਇੱਥੋਂ ਵਾਲ ਤੇਰੇ ਘੱਟ ਕੱਟੇ, ਇੱਥੋਂ ਵੱਧ ਕੱਟਦੇ ਗਏ ਨੇ, ਇੱਥੇ ਤੁਹਾਡੇ ਮੁਲਤਾਨੀ ਮਿੱਟੀ ਨੇ ਵਾਲ ਫੂਕ ਕੇ ਹੋਏ ਨੇ ਜਾਂ ਕੁਛ ਵੀ ਆ।
ਹੂੰ।
ਉਹਨੂੰ ਟ੍ਰੀਟਮੈਂਟ ਕਰਨ ਨੂੰ ਮੈਨੂੰ ਦੋ ਤੋਂ ਤਿੰਨ ਮਹੀਨੇ ਲੱਗ ਜਾਂਦੇ ਨੇ। ਕਈ ਵਾਰ ਕੀ ਹੁੰਦਾ, ਬੰਦੇ ਗੁੱਸਾ ਵੀ ਕਰ ਜਾਂਦਾ ਜੀ ਅਸੀਂ ਅੰਮ੍ਰਿਤਸਰ ਤੋਂ ਆਏ ਸੀ, ਜਲੰਧਰ ਤੋਂ ਆਏ ਸੀ ਜਾਂ ਪਠਾਨਕੋਟ ਤੋਂ ਆਏ ਸੀਗੇ। ਉਹਦੇ ਵਿੱਚ ਕੀ ਚੱਕਰ ਪੈਂਦਾ, ਮੈਨੂੰ ਮਨਾ ਕਰਨ ਦਾ ਇਹ ਰੀਜ਼ਨ ਹੁੰਦਾ ਕਿ ਮੁੱਛ ਬੰਨ੍ਹਣ ਦੇ ਲਾਇਕ ਹੀ ਨਹੀਂ ਹੁੰਦੀ। ਉਹ ਫੇਰ ਵੀ ਬੰਦੇ ਫੇਰ ਹੀ ਬੰਦੇ ਕਹਿੰਦੇ ਕਿਉਂਕਿ ਮੁਲਤਾਨੀ ਮਿੱਟੀ ਸਾਰੇ ਕਿਤੇ ਲੱਗਦੀ ਆ।
ਅੱਛਾ, ਬੰਨਣ ਦੇ ਲਾਇਕ ਨਹੀਂ ਹੁੰਦੀ।
ਮੁਲਤਾਨੀ ਮਿੱਟੀ ਨੂੰ ਮੈਂ ਉਰੇ ਬੰਨ ਦੂੰਗਾ, ਉਰੇ ਸੈੱਟ ਜਿਹੀ ਕਰਕੇ ਭੇਜ ਦੇਣੀਆਂ ਨੇ, ਘਰੇ ਆ ਕੇ ਖਿੰਡ ਜਾਣੀਆਂ ਨੇ।
ਹੂੰ
ਉਹ ਹੁਣ ਉਹੀ ਰੀਜ਼ਨ ਹੁੰਦਾ ਕਿ ਬਾਈ ਪਹਿਲਾਂ ਆਇਲ ਯੂਜ਼ ਕਰ ਲਓ, ਠੀਕ ਹੈ, ਉਹ ਤੋਂ ਬਾਅਦ ਤੁਸੀਂ ਆ ਜਾਓ ਆਪਣਾ ਟ੍ਰੀਟਮੈਂਟ ਕਰਾਉਣ ਨੂੰ।
ਹੂੰ
ਹੁਣ ਕਈ ਬੰਦੇ ਕੀ ਨੇ, ਸਮੂਥਨਿੰਗ ਕਰਾਉਣ ਲੱਗ ਜਾਂਦੇ ਨੇ, ਰਿਬੌਂਡਿੰਗ, ਥੋੜ੍ਹਾ ਹੇਅਰ ਫਾਲ ਤਾਂ ਪਹਿਲਾਂ ਹੋ ਰਿਹਾ।
ਹਾਂ, ਉਹਦੇ ਨਾਲ ਹੋਰ ਜਾਣੀ ਹਲਕੇ ਹੋ ਜਾਂਦੇ ਨੇ ਵਾਲ।
ਇੱਕ ਬਿਮਾਰ ਬੰਦੇ ਨੂੰ ਤੁਸੀਂ ਕਹਿ ਵੀ ਭੱਜ ਕੇ ਆ ਜਾ, ਦਸ ਕਿਲੋਮੀਟਰ ਉਹ ਭੱਜ ਲੂ?
ਹਾਂ,
ਰਾਹ 'ਚ ਦਸ ਵਾਰ ਗਿਰੂਗਾ ਉਹ, ਤਾਂ ਦਸ ਦਸ ਕਿਲੋਮੀਟਰ ਵੀ ਜਾਣਾ ਨਾ ਕਿਲੋਮੀਟਰ ਜਾਣਾ ਹਨਾ।
ਸਹੀ ਹੈ।
ਵੀ ਉਹ ਚੀਜ਼ ਹੈ, ਪਹਿਲਾਂ ਟ੍ਰੀਟਮੈਂਟ ਜ਼ਰੂਰੀ ਹੈ।
ਹੂੰ
ਆਪਾਂ ਪਹਿਲਾਂ ਨਾਮ ਰੱਖਿਆ ਸੀ ਹੇਅਰ ਮਾਸਟਰ, ਜਿੱਦਾਂ ਬੈਠੇ ਆਪਾਂ ਦੋ ਬੰਦਿਆਂ ਨਾਲ ਆਪਣਾ ਹੇਅਰ ਮਾਸਟਰ ਰੱਖਤਾ, ਉਹ ਤੋਂ ਬਾਅਦ ਟਰੂ ਬਾਰਬਰ ਕਰਤਾ। ਲੋਕੀ ਇਹ ਕਹਿੰਦੇ ਸੀ ਨਾਮ ਹੀ ਚੇਂਜ ਕਰੀ ਜਾਂਦਾ।
ਹੂੰ
ਟਰੂ ਬਾਰਬਰ ਦਾ ਇਹ ਸੀਗਾ ਕਿ ਇਹ ਰਜਿਸਟਰ ਨਹੀਂ ਹੋ ਰਿਹਾ ਸੀ, ਤੇ ਫਿਰ ਆਪਾਂ ਇੱਕ ਨਾਮ ਸਿਲੈਕਟ ਕੀਤਾ ਨਾਈਨ ਐਕਸੋ ਸਟਾਈਲ, ਉਹ ਰਜਿਸਟਰ ਹੋਇਆ ਪ੍ਰੋਪਰ ਐਨ ਵਧੀਆ।
ਹੂੰ
ਉਹ ਤੋਂ ਬਾਅਦ ਅਸੀਂ ਇਹ ਦਿੱਲੀ ਤੋਂ ਹੋਏ ਨੇ, ਸਾਰਾ ਜੋ ਵੀ ਕੰਮ ਹੋਇਆ ਸੈਂਟਰ ਤੋਂ ਹੋਇਆ ਹੋਇਆ।
ਜੀ।
ਤੇ ਉਸ ਤੋਂ ਬਾਅਦ ਆਪਾਂ ਨੇ ਇਹਦਾ ਜਿਹੜਾ ਨਾਈਨ ਐਕਸੋ ਸੀਗਾ ਉਹ ਹੋ ਗਿਆ ਟਰੂ ਬਾਰਬਰ ਹੋ ਗਿਆ।
ਹੂੰ
ਟਰੂ ਬਾਰਬਰ ਤੇ ਨਾਈਨ ਐਕਸੋ ਦੋਨੇ ਫਰਮਾਂ ਆਪਣੀਆਂ ਹੀ ਨੇ, ਦੋਨੇ ਪੇਟੈਂਟ ਨੇ, ਰਜਿਸਟਰ ਸਾਰਾ ਕੁਝ ਓਕੇ ਆ ਤੇ I S O mark ਹੈ।
ਦੋਨੇ ਆਪਣੀਆਂ ਹੀ ਨੇ, ਯਾਨੀ ਕਿਸੇ ਤਰ੍ਹਾਂ ਦਾ ਅਲਕੋਹਲ ਤੱਕ ਜਿਵੇਂ ਆਪਾਂ ਕਹਿੰਦੇ ਨੇ ਮਾੜੇ ਮੋਟਾ ਮਾਤਰਾ ਹੈ।
ਕੋਈ ਪ੍ਰੂਫ ਕਰ ਦੇਵੇ ਵੀ ਇਹ ਚਲ ਕੋਲ ਹੈ ਕੁਝ ਵੀ ਹੈ। ਦੇਖੋ ਇੱਕ ਚੀਜ਼ ਦੇਖੋ, ਗੁਰਸਿੱਖ, ਮੈਂ ਜੋ ਗੱਲ ਕਰਦਾ ਹੁਣ ਰਿਕਾਰਡ ਕਰਦਾ
ਦੇਖ ਲਓ, ਤੁਸੀਂ ਇਹ ਔਨ ਰਿਕਾਰਡ ਬੋਲ ਰਹੇ ਹੋ। ਬਿਲਕੁਲ।
ਜੋ ਕਹਿਣਾ ਮੂੰਹ ਤੇ ਕਹਿਣਾ, ਆਪਾਂ ਪਿੱਠ ਪਿੱਛੇ ਕਹਿ ਕੀ ਲੈਣਾ।
ਹੂੰ
ਜਿਹੜਾ ਹੁਣ ਇਹਦੇ ਵਿੱਚ ਮੰਨ ਲਓ ਕੋਈ ਗੁਰਸਿੱਖ ਬੰਦਾ, ਉਹ ਅਲਕੋਹਲ ਪੀ ਲੂਗਾ?
ਹੂੰ ਨਾ, ਬਿਲਕੁਲ ਵੀ ਨਹੀਂ।
ਉਹ ਅਲਕੋਹਲ ਲਾ ਲੂਗਾ?
ਨਾ।
ਤੁਸੀਂ ਦੇਖੋ ਕਿੰਨੀਆਂ ਚੀਜ਼ਾਂ ਅਲਕੋਹਲ ਆ। ਹੁਣ ਪਰਫਿਊਮ ਸਪਰੇਅ ਆਉਂਦੀ ਆ, ਰੂਮ ਸਪਰੇਅ ਆਉਂਦੀ ਆ, ਪਰਫਿਊਮ ਆਉਂਦੇ ਨੇ ਜਿਹੜੇ ਪ੍ਰੈਸ਼ਰ ਨਾਲ ਨਿਕਲਦੇ, ਸਾਰਿਆਂ 'ਚ ਅਲਕੋਹਲ ਹੀ ਹੁੰਦਾ।
ਹੂੰ ਹੂੰ ਇਹ ਨੱਬੇ ਪਰਸੈਂਟ ਦੇ ਵਿੱਚ ਅਲਕੋਹਲ ਦੀ ਵਰਤੋਂ ਕੀਤੀ ਜਾਂਦੀ ਆ।
ਲਾ ਕੇ ਉਹ ਚੀਜ਼ ਮੈਂ ਅਲਕੋਹਲ ਇਹ ਹੁੰਦਾ ਕਿਉਂਕਿ ਉਹਦੀ ਸ਼ੈਲਫ ਲਾਈਫ ਵਧਾਉਂਦਾ, ਜੋ ਐਕਸਪਾਇਰੀ ਡੇਟ ਆ ਉਹ ਵਧਾਉਂਦਾ ਵਾ।
ਹੂੰ
ਆਪਾਂ ਇਹਦੇ ਵਿੱਚ ਇੱਦਾਂ ਦਾ ਕੋਈ ਕੈਮੀਕਲ ਨਹੀਂ ਹੈਗਾ ਜੋ ਹਾਰਮਫੁਲ ਆ ਜਾਂ ਜਿਹਨਾਂ ਇਹਨਾਂ ਕੋਈ ਇਨਫੈਕਸ਼ਨ ਹੋ ਜਾਂ ਕੁਝ ਵੀ ਆ।
ਪੂਰਾ ਨੈਚੁਰਲ ਹੈ।
ਸਾਨੂੰ ਸੇਲ ਕਰਦੇ ਨੂੰ ਤਿੰਨ ਸਾਲ ਹੋ ਚੱਲੇ, ਪਹਿਲਾਂ ਤਿੰਨ ਸਾਲ ਹੋ ਚੱਲੇ।
ਤਿੰਨ ਸਾਲ।
ਜਦ ਤੁਸੀਂ ਇੰਟਰਵਿਊ ਕਰੀ ਸੀ ਉਦੋਂ ਅਸੀਂ ਆਨਲਾਈਨ ਕੰਮ ਸ਼ੁਰੂ ਕੀਤਾ ਇਹਦਾ, ਉਹ ਤੋਂ ਪਹਿਲਾਂ ਆਫਲਾਈਨ ਚੱਲਦਾ।
ਹੂੰ
ਜਿੰਨਾ ਸਲੂਨ ਤੇ ਕਲਾਇੰਟ ਆਉਂਦਾ ਸੀ ਉਹ ਯੂਜ਼ ਕਰਦਾ ਸੀ, ਵਰਤ ਕੇ ਆਪਣੇ ਕੋਲ ਆ ਜਾਂਦਾ ਸੀਗਾ। ਸੋ ਇੱਕ ਜੀ ਦੇਖੋ ਨਾ, ਮੈਂ ਰਿਜ਼ਲਟ ਲੈਣੇ ਆ, ਮੈਂ ਕਿੰਨੇ ਬੰਦੇ ਡੇਲੀ ਦੇ ਮੇਰੇ ਕੋਲ ਪੰਜ ਜਾਂ ਸੱਤ ਬੰਦੇ ਇਹੋ ਜਿਹੇ ਹੁੰਦੇ ਜਿਹੜੇ ਆਇਲ ਯੂਜ਼ ਕਰਕੇ ਆਉਂਦੇ ਨੇ ਮੇਰੇ ਕੋਲ।
ਹੁਣ ਹੂੰ
ਜਿਹਦਾ ਰਿਜ਼ਲਟ ਨਹੀਂ, ਮੇਰੇ ਕੋਲ ਗਾਲਾਂ ਕੱਢਣਗੀਆਂ ਲੋਕ ਮੈਨੂੰ, ਗਾਲਾਂ ਮੈਂ ਥੋੜ੍ਹੀ ਕਰਨਗੇ ਯਾਰ ਵੀ ਬੇਵਕੂਫ ਬਣਾ ਰਿਹਾ ਹਾਂ ਕਿਤੇ ਆ ਵੀ।
ਕਿਆ ਅਮਨ ਬੁਲਾਓ ਪਹਿਲਾਂ ਤਾਂ, ਬਾਹਰ ਕਿੱਥੇ ਆ?
ਉਹ ਉਹ ਕੰਮ ਹੋ ਗਿਆ ਨਾ, ਫੇਸ ਕਰਨਾ ਵੀ ਕਿਸੇ ਨੂੰ ਸੌਖਾ ਨਹੀਂ ਹੁੰਦਾ ਹੈਗਾ।
ਹਾਂ, ਸੌਖਾ ਨਹੀਂ ਹੁੰਦਾ।
ਜਾਂ ਕੰਪਲੇਂਟ ਦੇਣੀ, ਬੈਕ ਕਾਲਿੰਗ ਜਾਂਦੀ ਜਿਹੜੀ
ਹਾਂ ਹਾਂ, ਉਹ ਤਾਂ ਹੀ ਰਿਵਿਊ ਜਾਂਦਾ। ਆਪਾਂ ਨੂੰ ਵੀ ਤਾਂ ਚਾਹੀਦਾ ਹੈ ਕਿ ਅਗਲੇ ਦੀ ਪੈਸੇ ਲਾਏ ਨੇ ਕਿ ਖਰਾਬ ਨਾ ਹੋਵੇ।
ਰਿਵਿਊ ਜਾਂਦਾ ਵੀ ਕੀ ਪ੍ਰੋਬਲਮ ਆ, ਕੀ ਦਿੱਕਤ ਹੈ, ਕੀ ਪਰੇਸ਼ਾਨੀ ਆ ਬੰਦੇ ਦੀ ਸਾਰੀ।
ਬਿਲਕੁਲ, ਤੁਹਾਡੇ ਮਨਾਂ ਦੇ ਵਿੱਚ ਜਿੰਨੇ ਵੀ ਸਵਾਲ ਨੇ, ਉਹਨਾਂ ਸਵਾਲਾਂ ਦੇ ਜੇ ਤੁਸੀਂ ਜਵਾਬ ਲੈਣਾ ਚਾਹੁੰਦੇ ਹੋ ਤਾਂ ਦਿੱਤੇ ਗਏ ਮੋਬਾਈਲ ਨੰਬਰ ਦੇ ਉੱਤੇ ਤੁਸੀਂ ਬੇਝਿਜਕ ਜਿਹੜੀ ਆ ਕਾਲ ਕਰ ਸਕਦੇ ਹੋ। ਇਸ ਵਕਤ ਮੈਂ ਖੰਨੇ ਸ਼ਹਿਰ ਦੀ ਸਭ ਤੋਂ ਫੇਮਸ ਮਾਰਕੀਟ ਗੁਰੂ ਤੇਗ ਬਹਾਦਰ ਮਾਰਕੀਟ ਜਾਣੀ ਜੀ ਟੀ ਬੀ ਮਾਰਕੀਟ ਦੇ ਵਿੱਚ ਖੜਾ ਆ। ਤੇ ਬਾਈ ਹੋਰ ਦੱਸੋ, ਠੀਕ ਠਾਕ ਹੋ?
ਐਨ ਵਧੀਆ ਜੀ। ਤੇ ਜਿਹਨੇ ਆਰਡਰ ਕਰਨਾ ਆਪਣਾ ਵਰਲਡ ਵਾਈਡ ਸ਼ਿਪਿੰਗ ਆ, ਕਿਤੇ ਵੀ ਤੁਸੀਂ ਆਇਲ ਆਰਡਰ ਕਰਵਾ ਸਕਦੇ ਹੋ।
ਹੂੰ
ਤੇ ਉਸ ਤੋਂ ਬਾਅਦ ਆਪਣਾ ਜਿਵੇਂ ਕਿਸੇ ਨੇ WhatsApp, ਕਿਸੇ ਨੂੰ ਵੈਬਸਾਈਟ ਨਹੀਂ ਚਲਾਉਣੀ ਆਉਂਦੀ ਜਾਂ ਨਹੀਂ ਪਤਾ ਲੱਗਦਾ, ਹੁਣ WhatsApp ਦੇ ਉੱਤੇ ਅਠਾਨਵੇਂ ਇੱਕ ਬਿਆਲੀ ਪਚਾਸੀ ਦੋ ਸੌ ਨੱਬੇ ਆਪਣਾ ਨੰਬਰ ਹੈ, ਉਹਦੇ ਉੱਤੇ ਆਪਣਾ ਮੈਸੇਜ ਕਰ ਦਿਓ ਤੇ ਉਹ ਲਿੰਕ ਤੁਹਾਨੂੰ ਆ ਜਾਊਗਾ, ਤੁਹਾਡੀ ਪੇਮੈਂਟ ਹੋ ਜੂ ਸਿੱਧੀ ਸਿੱਧਾ ਕੁਰੀਅਰ ਘਰ ਪਹੁੰਚ ਜਾਂਦਾ। ਜਿਹੜਾ ਫੋਰਨ ਦੇ ਵਿੱਚ ਆ ਉਹ ਤਿੰਨ ਤੋਂ ਲੈ ਕੇ ਸੱਤ ਦਿਨ ਦੇ ਵਿੱਚ ਵਿੱਚ ਪਹੁੰਚ ਜਾਂਦਾ, ਜਿਹੜਾ ਲੋਕਲ ਆ ਉਹ ਤਿੰਨ ਜਾਂ ਚਾਰ ਦਿਨਾਂ ਦੇ ਵਿੱਚ ਪਹੁੰਚ ਜਾਂਦਾ ਕੁਰੀਅਰ ਤੁਹਾਡਾ।
ਬਿਲਕੁਲ ਜੀ, ਤੁਹਾਡੇ ਜਿੰਨੇ ਵੀ ਦੂਰ ਦਰਾਡੇ ਤੇ ਦੇਖ ਰਹੇ ਨੇ, ਪੰਜਾਬ ਤੋਂ ਬਾਹਰ, ਇੰਡੀਆ ਤੋਂ ਬਾਹਰ ਜਿਹੜੇ ਜਿੰਨੇ ਵੀ ਦਰਸ਼ਕ ਦੇਖ ਰਹੇ ਨੇ, ਉਹ ਜੇ ਇਸ ਤੇਲ ਤੱਕ ਪਹੁੰਚ ਕਰਨਾ ਚਾਹੁੰਦੇ ਨੇ ਜਾਂ ਉਹ ਖੰਨੇ ਸ਼ਹਿਰ ਦੇ ਵਿੱਚੋਂ ਲੰਘ ਰਹੇ ਨੇ ਤਾਂ ਬਾਈ ਕੋਲ ਇੱਕ ਵਾਰ ਗੇੜਾ ਜ਼ਰੂਰ ਮਾਰਨਾ ਆ। ਤੇ ਬਾਈ ਜਿਹੜਾ ਮੁੱਛ ਦਾ ਪੂਰਾ ਮੈਂ ਕਹਿੰਦਾ ਚਿੱਬ ਕੱਢ ਦਿੰਦਾ ਕੰਮ ਵੀਰੇ, ਜੋ ਆਪਾਂ ਆਮ ਭਾਸ਼ਾ ਦੇ ਵਿੱਚ ਕਹਿੰਦੇ ਕਿ ਬਹੁਤ ਸੋਹਣਾ ਕੰਮ ਕਰਦਾ ਆ। ਬਿਲਕੁਲ ਤੁਸੀਂ ਇਸ ਜਗ੍ਹਾ ਤੇ ਜ਼ਰੂਰ ਪਹੁੰਚਿਓ, ਤੁਹਾਨੂੰ ਦੇਖਣ ਦੇ ਵਿੱਚ ਬਹੁਤ ਲਗਜ਼ਰੀ ਲੱਗ ਰਿਹਾ ਪਰ ਬਹੁਤ ਸੋਹਣਾ ਆ ਇਹ, ਪਰ ਐ ਨਹੀਂ ਹੈਗਾ ਕਿ ਬਹੁਤ ਮਹਿੰਗਾ ਆ ਇਹ, ਇਦਾਂ ਦੀ ਵੀ ਕੋਈ ਗੱਲ ਨਹੀਂ। ਬਾਈ ਨੇ ਰੇਟ ਵੀ ਜਿਹੜਾ ਆ ਉਹ ਦੱਸ ਦਿੱਤਾ ਆ।
ਡਿਪਾਰਟਮੈਂਟ ਸਾਡੇ ਲੈ ਲੈਦਾ ਇੱਧਰ, ਜਿਵੇਂ ਬੀਅਰਡ ਕਰਲੀ ਨੂੰ ਆ, ਹੇਅਰ ਕੱਟ ਨੂੰ ਆ।
ਬਿਲਕੁਲ, ਹਾਂ, ਸਾਰੇ ਡਿਪਾਰਟਮੈਂਟ ਅਲੱਗ-ਅਲੱਗ ਨੇ, ਪ੍ਰਾਈਵੇਸੀ ਦਾ ਪੂਰਾ ਧਿਆਨ ਰੱਖਿਆ ਜਾਂਦਾ ਆ। ਤੇ ਦੂਜੀ ਗੱਲ ਇਹ ਆ, ਇਹਨਾਂ ਟੀ ਸਕਰੀਨ ਤੇ ਜਿਹੜੇ ਸ਼ਾਰਟਸ ਚੱਲ ਰਹੇ ਨੇ ਉਹ 'ਚ ਤੁਸੀਂ ਵੇਖ ਵੀ ਸਕਦੇ ਹੋ, ਅਲੱਗ-ਅਲੱਗ ਡਿਪਾਰਟਮੈਂਟ ਜਿਹੜੇ ਨੇ ਉਹ ਬਣੇ ਹੋਏ ਨੇ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਨਾ। ਤੁਹਾਡੇ ਮਨਾਂ ਦੇ ਵਿੱਚ ਜਿੰਨੇ ਵੀ ਸਵਾਲ ਨੇ ਉਹਨਾਂ ਸਵਾਲਾਂ ਦੇ ਜੇ ਤੁਸੀਂ ਜਵਾਬ ਲੈਣਾ ਚਾਹੁੰਦੇ ਹੋ ਤਾਂ ਦਿੱਤੇ ਗਏ ਮੋਬਾਈਲ ਨੰਬਰ ਦੇ ਉੱਤੇ ਬੇਝਿਜਕ ਤੁਸੀਂ ਕਾਲ ਕਰ ਸਕਦੇ ਹੋ। ਤਦ ਤੱਕ ਲਈ ਮੈਨੂੰ ਜਾਣੀ ਹਰਵਿੰਦਰ ਖੰਨੇ ਨੂੰ ਦੋ ਇਜਾਜ਼ਤ ਦੇ ਦਿਓ ਰਹਿਮਤ ਟੀਵੀ। ਧੰਨਵਾਦ।